Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਆਮ ਤੌਰ ਤੇ ਇਸ ਪ੍ਰੋਗਰਾਮ ਵਿੱਚ ਅਸੀਂ ਕਿਸੇ ਇੱਕ ਖਾਸ ਖੇਡ ਬਾਰੇ ਗੱਲ ਕਰਦੇ ਹਾਂ, ਉਸ ਖੇਡ ਦੇ ਵੱਖ-ਵੱਖ ਪਹਿਲੂਆਂ ਬਾਰੇ ਜਾਣਦੇ ਹਾਂ, ਪਰ ਅੱਜ ਦੇ ਇਸ ਅੰਕ ਦੀ ਖਾਸ ਗੱਲ ਇਹ ਹੈ ਕਿ ਅੱਜ ਅਸੀਂ ਇੱਕੋ ਅੰਕ ਵਿੱਚ ਕਈ ਖੇਡਾਂ ਬਾਰੇ ਗੱਲ ਕਰਾਂਗੇ, ਸਮੁੱਚੇ ਖੇਡ ਜਗਤ ਦੇ ਹਾਲਾਤ ਬਾਰੇ ਵੀ ਚਰਚਾ ਕਰਾਂਗੇ ਅਤੇ ਇਸ ਵਿਸ਼ੇ ਉੱਤੇ ਗੱਲ ਕਰਨ ਲਈ ਸਾਡੇ ਕੋਲ ਇੱਕ ਅਜਿਹੀ ਸ਼ਖਸੀਅਤ ਮੌਜੂਦ ਹੈ ਜਿਸ ਨੇ ਆਪਣੇ ਖੇਡ ਸਫ਼ਰ ਦੌਰਾਨ ਇੱਕ ਨਹੀਂ ਬਲਕਿ ਤਿੰਨ ਵੱਖ-ਵੱਖ ਖੇਡਾਂ ਵਿੱਚ ਹਾਜ਼ਰੀ ਲਵਾਈ ਹੈ। ਅੰਤਰਰਾਸ਼ਟਰੀ ਪੱਧਰ ਉੱਤੇ ਵੀ ਉਹ ਖੇਡੇ ਨੇ। ਅੱਜ ਦੇ ਇਸ ਅੰਕ ਵਿੱਚ ਬਹੁਤ ਸਾਰੇ ਖੇਡ ਵਿਸ਼ਿਆਂ ਉੱਤੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਨੇ ਅੰਤਰਰਾਸ਼ਟਰੀ ਪੱਧਰ ਦੇ ਐਥਲੀਟ ਕਮਲਜੀਤ ਸਿੰਘ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ।
ਸ਼ੁਕਰੀਆ ਜੀ ਢਿੱਲੋਂ ਸਾਹਿਬ।
ਤੇ ਸਭ ਤੋਂ ਪਹਿਲਾਂ ਆਪਾਂ ਗੱਲ ਤੁਹਾਡੇ ਤੋਂ ਸ਼ੁਰੂ ਕਰਾਂਗੇ। ਤੁਹਾਡੇ ਖੇਡ ਸਫ਼ਰ ਬਾਰੇ, ਤੁਹਾਡੀਆਂ ਖੇਡ ਸਰਗਰਮੀਆਂ ਬਾਰੇ ਤਫਸੀਲ ਵਿੱਚ ਅੱਗੇ ਗੱਲ ਕਰਾਂਗੇ, ਪਰ ਸ਼ੁਰੂਆਤ ਕਰਾਂਗੇ ਤੁਹਾਡੇ ਸ਼ੁਰੂਆਤੀ ਸਫ਼ਰ ਤੋਂ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਠੀਕ ਹੈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਸ਼ੁਕਰੀਆ ਇੱਥੇ ਮੈਨੂੰ ਬੁਲਾਉਣ ਦਾ।
ਜੀ।
ਅਤੇ ਮੈਂ ਜੀ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਧਰਤੀ, ਪਿੰਡ ਝਿੰਗੜ ਖੁਰਦ, ਜੋ ਕਿ ਦਸੂਹੇ ਦੇ ਇੱਕ ਨਜ਼ਦੀਕ ਆ, ਉੱਥੇ ਦਾ ਰਹਿਣ ਵਾਲਾ ਆ।
ਜੀ। ਅੱਛਾ ਜੀ। ਅੱਛਾ ਜੀ। ਜੀ।
ਠੀਕ ਹੈ ਜੀ, ਅਤੇ ਉੱਥੋਂ ਹੀ ਆਪਣਾ ਜਿਹੜਾ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਜੀ।
ਜੀ। ਤੋਂ ਬਹੁਤ ਹੀ ਇਤਿਹਾਸਕ ਧਰਤੀ ਦੇ ਨਾਲ ਤੁਸੀਂ ਨਾਤਾ ਰੱਖਦੇ ਹੋ ਤੇ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬੜਾ ਮਾਣ ਮਹਿਸੂਸ ਹੁੰਦਾ ਜੀ ਸਾਨੂੰ। ਹਾਂਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਖੇਡਾਂ ਵੱਲ ਤੁਹਾਡਾ ਰੁਝਾਨ ਕਿਵੇਂ ਹੋਇਆ? ਕੀ ਬਚਪਨ ਤੋਂ ਤੁਹਾਨੂੰ ਖੇਡਾਂ ਦੀ ਚੇਟਕ ਸੀ ਜਾਂ ਫਿਰ ਕਿਸੇ ਵੱਲ ਵੇਖ ਕੇ ਤੁਸੀਂ ਪ੍ਰੇਰਿਤ ਹੋਏ ਖੇਡਾਂ ਦੇ ਖੇਤਰ ਵਿੱਚ ਆਉਣ ਲਈ?
ਹਾਂਜੀ, ਦੇਖੋ ਜੀ, ਪਿੰਡਾਂ ਵਿੱਚ ਪਹਿਲਾਂ ਤਾਂ ਇੱਕ ਗਰਾਊਂਡਾਂ ਤਾਂ ਹੁੰਦੀਆਂ ਨਹੀਂ ਗੀਆਂ, ਪਰ ਸਾਡੇ ਫਾਦਰ ਸਾਹਿਬ ਨੂੰ ਬਹੁਤ ਸ਼ੌਂਕ ਸੀਗਾ।
ਹੂੰ।
ਉਹ ਪਹਿਲਾਂ ਤੋਂ ਜਦੋਂ ਡਿਊਟੀ ਕਰਦੇ ਕਿਤੇ ਸਰਵਿਸ ਕਰਦੇ ਸੀਗੇ, ਉਹ ਵੀ ਖੇਡਾਂ ਦਾ ਕਬੱਡੀ ਨਾਲ ਹੋਰ ਰੱਸਾਕਸ਼ੀ ਕਰਦੇ ਸੀ, ਉਹਨਾਂ ਨੂੰ ਰੱਸਾ ਖਿੱਚਦੇ ਸੀਗੇ।
ਅੱਛਾ ਜੀ। ਜੀ।
ਉਹਨਾਂ ਬੜਾ ਸੀਗਾ ਵੀ ਮੇਰੇ ਵੀ ਬੱਚੇ ਜਿਹੜੇ ਆ ਅਗਾਂਹ ਆਉਣ, ਅਤੇ ਉਹਨਾਂ ਨੇ ਸਾਨੂੰ ਕਦੀ ਵੀ ਨਾਂਹ ਨਹੀਂ ਕੀਤੀ ਕਿਸੇ ਵੀ ਗੇਮ ਖੇਡਣ ਤੋਂ।
ਜੀ। ਹੂੰ।
ਅਤੇ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਤਾਂ ਪਿੰਡ ਗਰਾਊਂਡ ਤਾਂ ਨਹੀਂ ਸੀ, ਅਸੀਂ ਫਿਰ ਦੇਖਣਾ ਵੀ ਸਾਡੇ ਜਿਹੜਾ ਕੋਈ ਖੇਤ ਖਾਲੀ ਆ, ਅਸੀਂ ਉੱਥੇ ਜਾ ਕੇ ਦੇਖਣਾ ਵੀ ਸਾਨੂੰ 4 ਦਿਨ ਮਿਲ ਜਾਣ, ਅਸੀਂ ਫੁੱਟਬਾਲ ਖੇਡ ਲਈਏ।
ਹਾਂਜੀ।
ਸਾਡਾ ਪਹਿਲਾਂ ਪਹਿਲਾਂ ਫੁੱਟਬਾਲ ਵੱਲ ਨੂੰ ਰੁਝਾਨ ਪਿਆ, ਮੈਂ ਫੁੱਟਬਾਲ ਖੇਲਾਂ।
ਜੀ। ਅੱਛਾ ਜੀ। ਜੀ।
ਫਿਰ ਅਸੀਂ ਫੁੱਟਬਾਲ ਖੇਲਣਾ ਉੱਥੇ ਜਾ ਕੇ, ਫਿਰ ਜੇ ਕਿਸੇ ਦੋ ਕਿਸੇ ਨੇ ਵਾਹੁਣਾ ਆ ਖੇਤ ਤਾਂ ਉਹਨੂੰ ਕਹਿਣਾ ਭਾਈ 2 ਦਿਨ ਤੁਸੀਂ ਨਾ ਬਾਈ, ਸਾਨੂੰ 2 ਦਿਨ ਹੋਰ ਖੇਲਣ ਦੇ।
ਜੀ। ਜੀ। ਜੀ।
ਇਸੇ ਕਰਕੇ ਫਿਰ ਸਾਡਾ ਮੇਰਾ ਫੁੱਟਬਾਲ ਨੂੰ ਜ਼ਿਆਦਾ, ਫਿਰ ਉੱਥੋਂ ਗੇਮ ਮੇਰੀ ਸ਼ੁਰੂ ਹੋਈ।
ਜੀ।
ਹਾਂਜੀ।
ਬਹੁਤ ਬਾਖੂਬੀ ਤੁਸੀਂ ਬਿਆਨ ਕੀਤਾ ਕਿ ਪਿੰਡਾਂ ਵਿੱਚ ਕਿਵੇਂ ਖੇਡ ਸੱਭਿਆਚਾਰ ਚੱਲਦਾ ਹੈ, ਖਾਲੀ ਖੇਤਾਂ ਤੋਂ ਖੇਡ ਸ਼ੁਰੂ ਹੁੰਦੀ ਹੈ ਤੇ ਉੱਥੋਂ ਹੀ ਫਿਰ ਬਹੁਤ ਸਾਰੇ ਖਿਡਾਰੀ ਅੱਗੇ ਪਹੁੰਚਦੇ ਨੇ, ਤੁਸੀਂ ਉਹਨਾਂ ਵਿੱਚੋਂ ਇੱਕ ਹੋ। ਸੋ ਫੁੱਟਬਾਲ ਤੋਂ ਤੁਹਾਡਾ ਸਫ਼ਰ ਜਿਹੜਾ ਸ਼ੁਰੂ ਹੋਇਆ, ਪਹਿਲੀ ਖੇਡ ਜਿਹੜੀ ਆ ਫੁੱਟਬਾਲ ਤੁਸੀਂ ਖੇਡੀ, ਤੇ ਆਪਾਂ ਸ਼ੁਰੂ 'ਚ ਵੀ ਜ਼ਿਕਰ ਕੀਤਾ ਕਿ ਤੁਸੀਂ ਹੋਰ ਵੀ ਕਈ ਖੇਡਾਂ ਵੱਲ ਫਿਰ ਅੱਗੇ ਆਏ।
ਹਾਂਜੀ, ਫੁੱਟਬਾਲ ਤੋਂ ਸ਼ੁਰੂ, ਪਹਿਲੀ ਖੇਡ ਫੁੱਟਬਾਲ ਸ਼ੁਰੂ ਹੋਈ ਤੀ। ਹਾਂਜੀ।
ਫੁੱਟਬਾਲ ਤੋਂ ਬਾਅਦ ਫਿਰ ਤੁਸੀਂ ਐਥਲੈਟਿਕਸ ਵੱਲ ਮੋੜਾ ਕੱਟਿਆ, ਉਹ ਕਿਵੇਂ ਸਬੱਬ ਬਣਿਆ?
ਉਹ ਜੀ ਇੱਦਾਂ ਵੀ ਮੈਂ ਇੱਕ ਦਿਨ ਮੈਂ ਫੁੱਟਬਾਲ ਖੇਡਣ ਡਿਆ ਸੀਗਾ ਅਤੇ ਸਾਡੇ ਇੱਕ ਪਿੰਡ ਦਾ ਜਿਹਦਾ ਪਤਾ ਹੁੰਦਾ ਵੀ ਆਹ ਬੱਚਾ ਜਿਹੜਾ ਬਹੁਤ ਤੇਜ਼ ਭੱਜਦਾ ਆ।
ਹਾਂਜੀ।
ਅਤੇ ਮੈਂ ਖੇਡਦੇ ਖੇਡਦੇ ਮੈਂ ਦੇਖਿਆ ਵੀ ਮੈਂ ਫੁੱਟਬਾਲ ਲੈ ਕੇ ਜਾਣ ਡਿਆ ਅਤੇ ਉਹ ਮੇਰੇ ਪਿੱਛੇ ਭੱਜਿਆ ਆਉਣ ਡਿਆ ਆ।
ਜੀ।
ਅਤੇ ਜਦੋਂ ਮੈਂ ਦੇਖਿਆ ਉਹ ਮੈਂ ਉਹਦੇ ਕੋਲ ਬੀਟ ਨਹੀਂ ਹੋਇਆ, ਮੈਂ ਜਾ ਕੇ ਗੋਲ ਵੀ ਕਰਤਾ।
ਜੀ। ਜੀ।
ਫਿਰ ਮੇਰੇ ਇੱਕ ਬ੍ਰਦਰ ਹੁੰਦੇ ਸੀਗੇ ਅਤੇ ਇਸ ਵੇਲੇ ਚਲੋ ਦੁਨੀਆ 'ਚ ਨਹੀਂ ਗੇ ਉਹ, ਉਹਨਾਂ ਨੇ ਮੈਨੂੰ, ਮੈਂ ਕਿਹਾ ਭਾਜੀ ਮੈਨੂੰ ਨਾ ਇਹ ਮੈਂ ਲੱਗਦਾ ਮੇਰੇ ਨਾਲੋਂ ਜ਼ਿਆਦਾ ਭੱਜਦਾ ਆ, ਫਿਰ ਮੈਨੂੰ ਇਹਦੇ ਨਾਲ ਮੈਨੂੰ ਭਜਾਓ।
ਹੂੰ। ਜੀ।
ਅਤੇ ਉਹਨੇ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਆਓ, ਅੱਜ ਆਪਾਂ ਸਾਰਿਆਂ ਦੀ ਦੌੜ ਆਪਾਂ ਲਵਾਉਣੀ ਆ।
ਹੂੰ।
ਅਤੇ ਉਹਨਾਂ ਜਦੋਂ ਦੌੜਿਆ ਤਾਂ ਮੈਂ ਸਾਰਿਆਂ ਨੂੰ ਬੀਟ ਕਰਤਾ।
ਜੀ।
ਬੀਟ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਜਦੋਂ ਸਕੂਲੇ ਫਿਰ ਗਾਂਹ ਫਿਰ ਮੈਨੂੰ ਪਤਾ ਲੱਗ ਗਿਆ ਵੀ ਮੈਂ ਹੁਣ ਜਿਹੜਾ ਇਹ ਮੇਰਾ ਵਧੀਆ, ਮੈਂ ਰੇਸ ਵਿੱਚ ਮੈਂ ਵਧੀਆ ਹੋਰ ਵੀ ਇੰਪਰੂਵ ਕਰ ਸਕਦਾ ਹਾਂ।
ਜੀ।
ਫਿਰ ਮੈਂ ਉੱਥੋਂ ਬਾਅਦ ਵਿੱਚ ਸਕੂਲੇ ਜਦੋਂ ਆਪਣੇ ਪੜ੍ਹਦੇ ਸੀਗੇ, ਉੱਥੋਂ ਫਿਰ ਆਪਣਾ ਅਗਲਾ ਜਿਹੜਾ ਸਫ਼ਰ ਐਥਲੈਟਿਕ ਦਾ ਸ਼ੁਰੂ ਕੀਤਾ।
ਜੀ। ਐਥਲੈਟਿਕਸ ਦੇ ਵਿੱਚ ਜਦੋਂ ਵੀ ਤੁਸੀਂ ਆਏ ਹੋ, ਉਧਰ ਨੂੰ ਤੁਸੀਂ ਤੁਰਨਾ ਸ਼ੁਰੂ ਕੀਤਾ, ਐਥਲੈਟਿਕਸ ਦੇ ਵਿੱਚ ਬਹੁਤ ਸਾਰੀਆਂ ਵੰਨਗੀਆਂ ਹੁੰਦੀਆਂ, ਬਹੁਤ ਸਾਰੀਆਂ ਦੌੜਾਂ ਹੁੰਦੀਆਂ।
ਹਾਂਜੀ।
ਤੁਸੀਂ ਫਿਰ ਕਿਹੜੀ ਪ੍ਰਮੁੱਖ ਦੌੜ ਨੂੰ ਚੁਣਿਆ ਜਾਂ ਉਹਨੂੰ ਆਪਣਾ ਇਵੈਂਟ ਮੰਨਿਆ?
ਮੈਂ ਆਪਣਾ ਜੀ ਸ਼ੁਰੂਆਤ ਵਿੱਚ ਮੈਂ 100 ਮੀਟਰ ਸ਼ੁਰੂ ਕੀਤੀ ਸੀਗੀ, 100 ਮੀਟਰ ਤੋਂ ਸ਼ੁਰੂ ਕੀਤਾ।
ਅੱਛਾ ਜੀ। ਜੀ।
ਅਤੇ ਉਹ ਫਿਰ ਮੈਂ ਜਦੋਂ ਆਪਣੇ ਮੈਂ Khuda school, senior secondary school Khuda ਪੈਂਦਾ ਅਤੇ ਟਾਂਡੇ ਲਾਗੇ, ਉਹ ਮੈਂ ਉੱਥੇ ਆਪਣੇ ਜਿਹੜਾ ਪਲੱਸ 2 ਵਿੱਚ ਉਹ ਗੇਮ ਜਿਹੜੀ ਆ ਸ਼ੁਰੂ ਕੀਤੀ ਸੀ।
ਹਾਂਜੀ। ਜੀ। ਜੀ।
ਅਤੇ ਮੈਂ ਪਹਿਲੀ ਵਾਰੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਕਿ ਕਿੱਦਾਂ, ਨਾ ਸਾਡੇ ਕੋਲ ਸਪਾਈਸ ਹੁੰਦੇ ਸੀ, ਨੰਗੇ ਪੈਰੀਂ ਅਸੀਂ ਭੱਜਦੇ ਹੁੰਦੇ ਸੀਗੇ।
ਹੂੰ।
ਉਹ ਤੋਂ ਸ਼ੁਰੂ ਮੈਂ ਜਿਹੜੀਆਂ ਸਕੂਲ ਦੀਆਂ ਖੇਡਾਂ ਉਹਦੇ ਵਿੱਚੋਂ ਮੈਂ ਸੈਕਿੰਡ ਆਇਆ।
ਅੱਛਾ ਜੀ।
ਅਤੇ ਉਹ ਫਿਰ ਮੈਂ ਪੰਜਾਬ ਗਿਆ ਖੇਡਣ, ਉਹਦਾ ਜ਼ਿਲ੍ਹਾ ਖੇਡਾਂ ਹੋਈਆਂ ਸਕੂਲ ਦੀਆਂ, ਉੱਥੋਂ ਫਿਰ ਜਾ ਕੇ ਸੈਕਿੰਡ ਆਇਆ।
ਜੀ।
ਫਿਰ ਮੈਂ ਪੰਜਾਬ ਖੇਡਣ ਗਿਆ, ਫਿਰ ਮੈਨੂੰ ਸ਼ੌਂਕ ਪੈ ਗਿਆ ਵੀ ਮੈਂ ਜੇ ਪਹਿਲੀ ਵਾਰੀ ਖੇਡ ਕੇ ਬਿਨ ਨੰਗੇ ਪੈਰੀ ਮੈਂ ਉੱਥੇ ਜਾ ਸਕਦਾ, ਮੇਰੇ ਕੋਲ ਥੋੜ੍ਹੀਆਂ ਸਹੂਲਤਾਂ ਮੈਨੂੰ ਮਿਲਣ ਅਤੇ ਮੈਂ ਹੋਰ ਵੀ ਵਧੀਆ ਕਰ ਸਕਦਾ ਹਾਂ।
ਜੀ। ਹੂੰ। ਜੀ।
ਅਤੇ ਉਹਦੇ ਵਿੱਚ ਮੇਰੇ ਪਰਿਵਾਰ ਨੇ ਵੀ ਵਾਹਵਾ ਮੇਰਾ ਸਾਥ ਦਿੱਤਾ। ਚਲੋ ਜੋ ਵੀ ਚੀਜ਼ ਆਪਾਂ ਕਹਿਣੀ ਉਹਨਾਂ ਨੂੰ, ਸਾਨੂੰ ਉਹ ਅਵੇਲੇਬਲ ਕਰਾਉਣੀ ਉਹਨਾਂ ਨੇ।
ਜੀ।
ਅਤੇ ਇੱਦਾਂ ਫਿਰ ਥੋੜ੍ਹਾ ਅਗਾਂਹ ਫਿਰ ਐਥਲੈਟਿਕ 100 ਮੀਟਰ ਤੋਂ ਮੈਂ ਸ਼ੁਰੂ ਕੀਤਾ ਸੀ ਆਪਣਾ ਜੀ।
ਅੱਛਾ ਜੀ।
ਹਾਂਜੀ।
ਸੋ 100 ਮੀਟਰ ਦੀ ਦੌੜ ਜਿਹੜੀ ਆ ਉਸ ਤੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ।
ਸਫ਼ਰ ਸ਼ੁਰੂ ਹੋਇਆ।
ਤੇ 100 ਮੀਟਰ ਦੀ ਦੌੜ ਤੋਂ ਇਲਾਵਾ ਫਿਰ ਤੁਸੀਂ ਹੋਰ ਦੌੜਾਂ ਵਿੱਚ ਵੀ ਹੱਥ ਅਜ਼ਮਾਇਆ, ਉਧਰ ਵੀ ਕੋਸ਼ਿਸ਼ ਕੀਤੀ?
ਹਾਂਜੀ। ਫਿਰ ਜਦੋਂ ਮੈਂ ਭਰਤੀ, ਫਿਰ ਮੈਨੂੰ ਆਪਣੇ 93 ਵਿੱਚ ਫਿਰ ਮੈਂ ਜਿਹੜਾ ਆਪਣੇ ਮੈਂ ਮਹਿਲ ਸਿੰਘ ਭੁੱਲਰ ਸਾਹਿਬ ਆ, ਉਹਨਾਂ ਨੇ ਫਿਰ ਮੈਨੂੰ ਮੇਰੇ ਟਰਾਇਲ ਨਾਲ ਲੈ ਕੇ ਮੈਂ ਭਰਤੀ ਕੀਤਾ।
ਜੀ। ਹੂੰ।
ਭਰਤੀ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਇੱਥੇ ਸੈਂਟਰ ਸਪੋਰਟਸ ਪੰਜਾਬ ਪੁਲਿਸ ਵਿੱਚ ਐਜ਼ ਏ ਕਾਂਸਟੇਬਲ ਭਰਤੀ ਹੋਇਆ ਸੀਗਾ।
ਅੱਛਾ ਜੀ।
ਅਤੇ ਉੱਥੋਂ ਵੀ ਮੈਨੂੰ ਸਾਡੇ ਕੋਚ ਸਾਹਿਬ ਨੇ ਜਦੋਂ ਦੇਖਿਆ ਵੀ 100 ਮੀਟਰ ਦਾ ਥੋੜ੍ਹਾ ਇਹਨਾਂ ਦਾ ਸਟਾਰਟ ਜਿਹੜਾ ਇਹਨਾਂ ਦਾ ਵੀਕ ਆ, ਅਤੇ ਫਿਰ ਮੈਨੂੰ ਉਹਨੇ 200 ਮੀਟਰ ਸਟਾਰਟ ਕਰਾਈ।
ਹੂੰ। ਅੱਛਾ ਜੀ।
ਫਿਰ 200 ਤੋਂ ਬਾਅਦ ਵਿੱਚ ਫਿਰ ਮੈਂ ਬੈਸਟ ਟਾਈਮ ਕੱਢਿਆ 200 ਦਾ, 21.5 ਵਾਲੀ ਮੈਂ ਲਾਈ ਸੀ ਅਤੇ ਬਹੁਤ ਵਧੀਆ ਰਿਹਾ।
ਜੀ। ਜੀ।
ਫਿਰ 21 ਉਹਦੇ ਵਿੱਚ ਵੀ ਮੇਰੇ ਆਲ ਇੰਡੀਆ ਪੁਲਿਸ 'ਚੋਂ ਅਤੇ ਨੈਸ਼ਨਲ 'ਚੋਂ ਮੇਰੇ ਮੈਡਲ ਆਏ।
ਜੀ। ਸੋ ਇੱਕ ਗੱਲ ਇਹ ਵੀ ਤੁਸੀਂ ਸਪਸ਼ਟ ਕੀਤੀ ਹੈ, ਸਾਬਤ ਕੀਤੀ ਹੈ ਕਿ ਜੇ 100 ਮੀਟਰ ਦੀ ਦੌੜ 'ਚ ਥੋੜ੍ਹੀ ਬਹੁਤੀ ਕਮੀ ਪੇਸ਼ੀ ਰਹਿ ਜਾਂਦੀ ਤਾਂ ਮਤਲਬ ਇਹ ਨਹੀਂ ਕਿ ਐਥਲੀਟ ਮਾੜਾ ਹੈ ਜਾਂ ਕੁਝ ਕਰ ਨਹੀਂ ਸਕਦਾ।
ਹਾਂਜੀ, ਬਿਲਕੁਲ ਜੀ।
ਇਹਦਾ ਮਤਲਬ ਇਹ ਵੀ ਹੈ ਕਿ ਸ਼ਾਇਦ ਉਹ ਕਿਸੇ ਹੋਰ ਦੌੜ ਵਿੱਚ ਕਾਮਯਾਬ ਹੋ ਸਕਦਾ, ਜਿਵੇਂ ਕਿ ਤੁਸੀਂ 100 ਦੀ ਥਾਂ ਫਿਰ 200 ਮੀਟਰ ਦੌੜ ਵਿੱਚ ਕਾਮਯਾਬ ਹੋਏ ਹੋ।
ਹੋਰ ਦੌੜ ਕਾਮਯਾਬ ਹੋ ਸਕਦਾ। 200 ਦੇ। ਬਿਲਕੁਲ ਜੀ।
ਤੇ ਜਦੋਂ ਤੁਸੀਂ ਦੌੜਾਂ ਵੱਲ ਆਏ ਹੋ, ਫਿਰ ਸੁਭਾਵਿਕ ਤੌਰ 'ਤੇ ਕੋਚਿੰਗ, ਸਿਖਲਾਈ ਵੀ ਲਈ ਹੋਵੇਗੀ।
ਹਾਂਜੀ।
ਉਹ ਸਫ਼ਰ ਬਾਰੇ ਦੱਸੋ ਕਿ ਉਹ ਸਮਾਂ ਕਿਹੋ ਜਿਹਾ ਸੀ, ਤੁਸੀਂ ਕੋਚਿੰਗ ਲਈ, ਕਿਹਨਾਂ ਕੋਲੋਂ ਸਿਖਲਾਈ ਲਈ ਤੇ ਕਿਹੋ ਜਿਹਾ ਉਹ ਤਜਰਬਾ ਰਿਹਾ?
ਹਾਂਜੀ, ਠੀਕ ਹੈ ਜੀ।
ਸਾਡੇ ਜਦੋਂ ਅਸੀਂ ਭਰਤੀ ਹੋਏ ਤੇ ਉਦੋਂ ਸਾਡੇ ਪਿੰਡਾਂ ਉਦੋਂ ਤੋਂ ਪਿੱਛੋਂ ਤਾਂ ਕੋਚਿੰਗ ਆਪਾਂ ਲੈ ਕੇ ਆਏ ਸੀ, ਮੈਨੂੰ ਐਥਲੈਟਿਕ ਬਾਰੇ ਇੰਨੀ ਨੌਲੇਜ ਨਹੀਂ ਸੀਗੀ।
ਹਾਂਜੀ।
ਫਿਰ ਜਦੋਂ ਮੇਰੇ ਕੋਚ ਸਾਹਿਬ ਨੇ ਸਾਡੇ ਇੱਥੇ ਆਪਣੇ ਮਹਿਲ ਸਿੰਘ ਭੁੱਲਰ ਸਾਹਿਬ ਨੇ, ਸਾਡੇ ਇੱਕ ਸੀਗੇ ਪੁਰਾਣੇ ਐਥਲੀਟ ਸੀਗੇ ਇੰਟਰਨੈਸ਼ਨਲ ਸਰਦਾਰ ਸੁੱਚਾ ਸਿੰਘ ਓਲੰਪੀਅਨ, ਸ਼ਾਇਦ ਉਹਨਾਂ ਨੂੰ ਹੁਣ ਮਿਲਿਆ ਅਰਜਨਾ ਅਵਾਰਡ ਵੀ, ਹੁਣ ਬੜੇ ਟਾਈਮ ਬਾਅਦ ਮਿਲਿਆ।
ਹਾਂਜੀ। ਜੀ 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 ਜੀ।
ਅਤੇ ਉਹਨਾਂ ਸਪੈਸ਼ਲੀ ਉਹ ਪ੍ਰੈਕਟਿਸ ਕਰੋ ਇੱਥੇ ਆਉਂਦੇ ਹੁੰਦੇ ਸੀ PAP ਲੈਣ।
ਹੂੰ।
ਅਤੇ ਇੱਕ ਸਾਡੇ ਦਰਸ਼ਨ ਸਿੰਘ ਸਾਡੇ ਸੀਗੇ, ਸੀਨੀਅਰ ਪਲੇਅਰ ਵੀ ਸੀਗੇ, ਉਹਨਾਂ ਨੂੰ ਫਿਰ ਐਜ਼ ਏ ਕੋਚ ਉਹਨਾਂ ਨੂੰ ਵੀ ਨਾਲ ਉਹਨਾਂ ਅਟੈਚ ਕੀਤਾ ਸੀ।
ਜੀ।
ਉਹਨਾਂ ਨੇ ਫਿਰ ਸਾਨੂੰ ਪ੍ਰੈਕਟਿਸ ਉਹਨਾਂ ਕੋਲ ਮੈਂ ਕਰਦਾ ਰਿਹਾ ਪ੍ਰੈਕਟਿਸ।
ਹੂੰ।
ਉਹਨਾਂ ਨੇ ਫਿਰ ਮੈਨੂੰ 200 ਚਾਰ, ਫਿਰ ਮੈਂ 200 400 ਮੀਟਰ ਵੀ ਸਟਾਰਟ ਕਰਵਾਈ ਉਹਨਾਂ ਨਾਲ। 200 ਤੋਂ ਬਾਅਦ ਫਿਰ 400 ਮੀਟਰ ਵੀ ਸਟਾਰਟ ਕਰਾਈ, ਕਿਉਂਕਿ ਆਉਣ ਵਾਲੇ ਜਦੋਂ ਆਪਾਂ ਕੋਈ ਕੰਪੀਟੀਸ਼ਨ ਲੜਦੇ ਹਾਂ, ਜਦੋਂ ਫਿਰ 200 ਤਾਂ ਚਲੋ ਤੁਹਾਡੀ ਬੈਸਟ ਹੈਗੀ ਆ, ਜਦੋਂ 400 ਤੁਹਾਡੇ ਨਾਲ ਹੋ ਜਾਂਦੀ ਆ, ਤੁਹਾਨੂੰ ਹੋਰ ਕੰਪੀਟੀਸ਼ਨ ਕੋਈ ਰਿਲੇ 'ਚ ਰਿਲੇ ਦਾ ਆ ਸਕਦਾ ਆ।
ਹਾਂਜੀ। ਹੂੰ। ਜੀ
ਉਹਨਾਂ ਫਿਰ 200 400 ਵੀ ਕਿੰਨੀਆਂ, ਫਿਰ 400 ਮੀਟਰ ਵੀ ਮੇਰੇ ਜਿਹੜੀ 47 ਵਾਲੀ ਭੱਜਿਆ ਜੀ ਬਾਅਦ 'ਚ। ਫਿਰ ਵਧੀਆ ਬਹੁਤ ਟ੍ਰੇਨਿੰਗ ਦਾ ਉਹਨਾਂ ਨੇ ਬਹੁਤ ਹੀ ਵਧੀਆ ਮੈਨੂੰ ਸੇਧ ਦਿੱਤੀ।
ਜੀ। ਤੇ ਐਥਲੈਟਿਕਸ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਫਿਰ ਤੁਸੀਂ ਹੋਰ ਕਿਹੜੇ-ਕਿਹੜੇ ਮੁਕਾਬਲੇ ਖੇਡੇ ਵੱਖ-ਵੱਖ ਪੱਧਰ ਉੱਤੇ, ਭਾਵੇਂ ਸੂਬਾ ਪੱਧਰ ਦੀ ਗੱਲ ਹੋਵੇ ਜਾਂ ਕੌਮੀ ਪੱਧਰ ਦੀ ਗੱਲ ਹੋਵੇ?
ਹਾਂਜੀ, ਸਟਾਰਟ ਕਰਕੇ ਮੈਂ ਡਿਸਟ੍ਰਿਕਟ ਪੰਜਾਬ ਤੋਂ ਲੈ ਕੇ ਫਿਰ ਮੈਂ ਭਰਤੀ ਹੋਣ ਤੋਂ ਬਾਅਦ ਸੀਨੀਅਰ ਨੈਸ਼ਨਲ ਸਾਡੇ ਫੈਡਰੇਸ਼ਨ ਕੱਪ ਬੜਾ ਸਾਡਾ ਵਧੀਆ ਕੰਪੀਟੀਸ਼ਨ ਹੁੰਦਾ ਸੀ, ਉਹ 'ਚੋਂ ਮੇਰੇ ਫਿਰ 200 'ਚ ਮੇਰੇ ਇੰਡੀਵਿਜੂਅਲ ਮੈਡਲ ਆ ਅਤੇ ਰਿਲੇ ਦੇ ਵੀ ਮੈਡਲ ਆ।
ਹੂੰ। ਹਾਂਜੀ। ਅੱਛਾ ਜੀ।
ਸਰਬ ਭਾਰਤੀ ਪੁਲਿਸ ਖੇਡਾਂ ਸਾਡਾ ਮੇਨ ਕੰਪੀਟੀਸ਼ਨ ਸਾਡਾ ਪੁਲਿਸ ਦਾ ਜਿਹੜਾ ਆ, ਸਰਬ ਭਾਰਤੀ ਪੁਲਿਸ ਖੇਡਾਂ ਹੀ ਹੁੰਦੀਆਂ ਆ।
ਜੀ। ਹਾਂਜੀ। ਜੀ।
ਉਹਦੇ ਵਿੱਚ ਫਿਰ ਮੈਂ ਆਪਣੇ ਮੇਰੇ 5 ਮੈਡਲ ਆ ਉਹਦੇ ਵਿੱਚ, ਲਗਾਤਾਰ ਵੱਖ ਵੱਖ ਇਵੈਂਟਾਂ ਵਿੱਚ ਆਏ ਆ।
ਜੀ। ਹਾਂਜੀ।
ਅਤੇ ਹੋਰ ਮੈਂ ਫਿਰ ਬਾਅਦ 'ਚ ਅੰਤਰਰਾਸ਼ਟਰੀ ਪੱਧਰ 'ਤੇ ਵੀ ਜਿਹੜਾ ਆਪਣੇ ਵਰਲਡ ਮਾਸਟਰ ਮੀਟ ਵੀ ਖੇਡ ਕੇ ਆਇਆ ਸੀਗਾ ਅਤੇ ਉਹਦੇ ਵਿੱਚ ਵੀ ਪਾਰਟੀਸਪੇਟ ਕੀਤਾ ਮੈਂ।
ਜੀ। ਜੀ।
ਅਤੇ ਉਹ ਤੋਂ ਬਾਅਦ ਵਿੱਚ ਫਿਰ ਬੈਡਮਿੰਟਨ ਦਾ ਅਗਲਾ ਗੇਮ ਦਾ ਸ਼ੁਰੂ ਹੋਇਆ ਜੀ।
ਜੀ। ਬੈਡਮਿੰਟਨ ਬਾਰੇ ਵੀ ਆਪਾਂ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੀਏ ਕਿ ਤੁਸੀਂ ਜ਼ਿਕਰ ਕੀਤਾ ਮਾਸਟਰਜ਼ ਖੇਡਾਂ ਦਾ।
ਹਾਂਜੀ।
ਇਹ ਮਾਸਟਰਜ਼ ਖੇਡਾਂ ਕੀ ਹੁੰਦੀਆਂ ਨੇ ਤੇ ਇਹਦੇ ਵਿੱਚ ਕਿਹੜੇ ਉਮਰ ਵਰਗ ਦੇ ਐਥਲੀਟ ਖੇਡਦੇ ਆ, ਉਹਨਾਂ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਇਹ ਜਦੋਂ 35 ਏਜ ਗਰੁੱਪ ਤੋਂ ਸ਼ੁਰੂ ਹੋ ਜਾਂਦੀਆਂ ਇਹ।
ਅੱਛਾ ਜੀ।
ਅਤੇ ਮੈਂ ਤਾਂ ਸਪੋਰਟਸ ਮੈਂ ਜਿਹੜਾ ਸੈਂਟਰ ਕਰਕੇ ਟੀਮ ਵਿੱਚੋਂ 2008 ਵਿੱਚ ਮੈਂ ਦਫ਼ਤਰ ਅਟੈਚ ਹੋ ਗਿਆ ਸੀਗਾ।
ਅੱਛਾ ਜੀ।
ਫਿਰ ਮੇਰਾ ਖੇਲਾਂ ਵੱਲ ਨੂੰ ਰੁਝਾਨ ਇਹਦਾ ਨਹੀਂ ਸੀਗਾ ਵੀ ਮੈਂ ਹੁਣ ਨਹੀਂ ਖੇਲਣਾ, ਆਪਾਂ ਉਸ ਬਾਅਦ ਕਰੀਏ।
ਜੀ।
ਅਤੇ ਮੈਨੂੰ ਫਿਰ ਸਾਡੇ ਇੱਕ ਪੁਰਾਣਾ ਕੋਈ ਐਥਲੀਟ ਸੀਗਾ, ਉਹ ਕਹਿੰਦਾ ਯਾਰ ਅਸੀਂ ਜਾਂਦੇ ਹਾਂ ਖੇਲਣ, ਮਾਸਟਰ ਗੇਮਸ ਖੇਲਣ ਜਾਂਦੇ ਹਾਂ, ਤੂੰ ਸਾਡੇ ਨਾਲ ਇੱਕ ਵਾਰੀ ਚੱਲ।
ਹੂੰ। ਜੀ।
ਕਹਿੰਦੇ ਪੁਰਾਣੀਆਂ ਚਲੋ ਨਾ ਤੂੰ ਖੇਲੀ ਨਾ, ਉਹਦਾ ਨਾਲ ਚੱਲ ਚੱਲ ਅਤੇ ਆਪਾਂ ਪੁਰਾਣੀਆਂ ਯਾਦਾਂ ਸਾਡੀਆਂ ਜਿਹੜੀਆਂ ਉਹ ਤਾਜ਼ਾ ਹੋ ਜਾਂਦੀਆਂ ਆ।
ਜੀ। ਹੂੰ।
ਅਤੇ ਫਿਰ ਮੈਂ ਕਿਹਾ ਚਲੋ, ਮੈਂ ਕਿਹਾ ਬਹੁਤ ਕਹਿਣ ਡੇ ਆ, ਆਪਾਂ ਚੱਲਦੇ ਹਾਂ।
ਹੂੰ।
ਫਿਰ ਗੋਆ ਸਾਡੀ ਇੱਕ ਮਾਸਟਰ ਦੀ ਐਥਲੈਟਿਕ ਮੀਟ ਹੋਈ, ਉੱਥੇ ਮੈਂ ਤਾਂ ਫੁੱਟਬਾਲ ਮੈਨੂੰ ਪਹਿਲਾਂ ਤੋਂ ਸ਼ੌਕ ਸੀਗਾ। ਮੈਂ ਹੁਣ ਫਿਰ ਵੀ ਉੱਥੇ ਗਰਾਊਂਡ ਵਿੱਚ ਪੰਜਾਬ ਪੁਲਿਸ ਟੀਮ ਆ, ਉਹਨਾਂ ਨਾਲ ਖੇਲਣ ਚੱਲ ਜਾਣਾ, ਜਾਂ ਸਾਡੇ ਦਫ਼ਤਰ ਵਾਲੇ ਮੁੰਡੇ ਸੀ ਉਹਨਾਂ ਨਾਲ ਖੇਲਣ ਚੱਲ ਜਾਣਾ।
ਜੀ। ਹੂੰ।
ਅਤੇ ਮੈਂ ਫੁੱਟਬਾਲ ਖੇਡਦਾ ਖੇਡਦਾ ਹੀ ਉੱਥੇ ਮੈਂ ਖੇਲਣ ਚੱਲ ਗਿਆ ਮਾਸਟਰ ਨੈਸ਼ਨਲ ਜਿਹੜੀ ਹੋਈ, ਅਤੇ ਉੱਥੋਂ ਮੇਰਾ 200 ਦਾ ਮੈਡਲ ਆ ਗਿਆ।
ਜੀ। ਹੂੰ।
ਉਹਦੇ ਕਰਕੇ ਫਿਰ ਮੇਰੀ ਸਿਲੈਕਸ਼ਨ ਇੱਕ ਵਰਲਡ ਮਾਸਟਰ ਐਥਲੈਟਿਕ ਚੈਂਪੀਅਨਸ਼ਿਪ ਹੋਣੀ ਸੀ ਫਰਾਂਸ, ਉਹਦੇ ਵਾਸਤੇ 15 'ਚ ਹੋਈ ਇਹ।
ਜੀ।
ਉਹਦੇ ਵਿੱਚ ਫਿਰ ਮੇਰੀ ਜਿਹੜੀ ਆ ਉੱਥੇ ਭੇਜਿਆ ਮੈਨੂੰ ਫੈਡਰੇਸ਼ਨ ਨੇ।
ਜੀ।
ਉਹ ਫਿਰ ਸਾਡੇ ਤਿੰਨ ਬੰਦੇ ਸਾਡੇ ਪੰਜਾਬ 'ਚੋਂ ਹੀ ਤਿੰਨ ਗਏ ਸੀ। ਇੰਡੀਆ ਵਿੱਚੋਂ ਟੋਟਲ ਬੰਦੇ ਗਏ ਸੀਗੇ ਆਪਣੇ 100 ਬੰਦਾ ਉਹਨਾਂ ਦਾ ਸੀਗਾ ਅਤੇ ਤਿੰਨ ਬੰਦੇ ਹੀ ਪੰਜਾਬ ਦੇ, ਸਾਡਾ ਤਿੰਨਾਂ ਦਾ ਵੀਜ਼ਾ ਲੱਗਿਆ ਸੀਗਾ।
ਹੂੰ। ਜੀ।
ਅਤੇ ਉਹ ਸਾਡਾ ਬੜਾ ਵਧੀਆ ਲੱਗਿਆ ਸਾਡਾ ਰਿਹਾ ਵੀ ਸਾਨੂੰ ਉੱਥੇ ਹੀ ਖੇਲਣ ਦਾ, ਇੰਡੀਆ ਵੱਲੋਂ ਖੇਲਣ ਦਾ ਵੀ ਮਾਣ ਮਿਲਿਆ, ਪ੍ਰਾਪਤ ਹੋਇਆ।
ਜੀ ਜੀ ਜੀ। ਸੋ ਸਾਲ 2015 ਤੋਂ ਤੁਸੀਂ ਮਾਸਟਰਜ਼ ਖੇਡਾਂ ਵਿੱਚ ਦੇਸ਼ ਦੀ ਪ੍ਰਤੀਨਿਧਤਾ ਕਰ ਰਹੇ ਹੋ ਤੇ ਤੁਸੀਂ ਜ਼ਿਕਰ ਵਿੱਚ ਫੁੱਟਬਾਲ ਦਾ ਦੁਬਾਰਾ ਕੀਤਾ ਕਿ ਮੁੜ ਕੇ ਫਿਰ ਫੁੱਟਬਾਲ ਕਿਤੇ ਨਾ ਕਿਤੇ ਤੁਹਾਨੂੰ ਖੇਡਣ ਦੀ ਲੋੜ ਮਹਿਸੂਸ ਹੋਈ।
15 ਤੋਂ ਵਧੀਆ। ਹਾਂਜੀ, ਫੁੱਟਬਾਲ, ਹਾਂਜੀ, ਉਹ ਜਿਹੜੀ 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 ਇੱਕ ਗੇਮ ਫਿਰ ਉਹਦਾ ਫੁੱਟਬਾਲ ਦਾ ਇੱਦਾਂ ਫਿਟਨੈਸ, ਉਹਨਾਂ ਤੁਹਾਨੂੰ ਹੋਰ ਕੋਈ ਕਰਨ ਦੀ ਲੋੜ ਨਹੀਂ।
ਹਾਂਜੀ।
ਉਹ 'ਚ ਹਰ ਚੀਜ਼ ਤੁਹਾਨੂੰ ਫਿਟਨੈਸ ਦੀ ਤੁਹਾਨੂੰ ਲੱਗਦੀ ਆ ਪਤਾ ਵੀ ਐਕਟੀਵਿਟੀ ਰਨਿੰਗ ਵੀ ਹੁੰਦੀ ਆ, ਸਲੋ ਫਾਸਟ ਵੀ ਹੋਣੀ ਆ, ਸਾਰਾ ਕੁਛ ਹੋਣੀ, ਪਾਵਰ ਸਭ ਕੁਛ ਆਉਣਾ ਉਹਦੇ ਵਿੱਚ।
ਹਾਂਜੀ। ਜੀ। ਜੀ ਜੀ ਜੀ।
ਉਹਦੇ ਕਰਕੇ ਉਹ ਗੇਮ ਛੱਡਣ ਨੂੰ ਦਿਲ ਨਹੀਂ ਕਰਦਾ ਸੀ, ਪਰ ਹੁਣ ਥੋੜ੍ਹਾ ਏਜ ਦੇ ਹਿਸਾਬ ਦੇ ਨਾਲ ਹੁਣ ਥੋੜ੍ਹਾ ਜਿਹਾ ਉਹਦੇ ਵੱਲ ਝੁਕਾਅ ਜਿਹੜਾ ਘੱਟ ਗਿਆ ਹੁਣ।
ਜੀ। ਜੀ। ਸੋ ਕਹਿਣ ਦਾ ਭਾਵ ਹੈ ਕਿ ਫੁੱਟਬਾਲ ਅੰਦਰੋਂ ਨਹੀਂ ਜਾਂਦਾ ਜਿਹਨੇ ਫੁੱਟਬਾਲ ਇੱਕ ਵਾਰੀ ਖੇਡ ਲਿਆ ਹੋਵੇ।
ਹਾਂਜੀ ਹਾਂਜੀ
ਤੇ ਆਪਾਂ ਇਹ ਵੀ ਵੇਖਦੇ ਹਾਂ ਕਿ ਬਹੁਤ ਸਾਰੀਆਂ ਹੋਰ ਖੇਡਾਂ, ਭਾਵੇਂ ਕ੍ਰਿਕਟ ਟੀਮ ਦੀ ਗੱਲ ਹੋਵੇ, ਉਹ ਵੀ ਜਦੋਂ ਮੈਚ ਖੇਡਣ ਤੋਂ ਪਹਿਲਾਂ ਅਭਿਆਸ ਕਰਦੇ ਆ, ਫੁੱਟਬਾਲ ਉਹ ਵੀ ਖੇਡਦੇ ਆ, ਤੇ ਉਹੀ ਗੱਲ ਸਪਸ਼ਟ ਹੋ ਜਾਂਦੀ ਕਿ ਫੁੱਟਬਾਲ ਦੀ ਲੋੜ ਹਰ ਖੇਡ ਵਿੱਚ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਪੈ ਹੀ ਜਾਂਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਥੋੜ੍ਹੀ ਬਹੁਤੀ ਪੈਂਦੀ ਪੈਂਦੀ ਹੈ ਜੀ।
ਤੇ ਮਾਸਟਰਸ ਖੇਡਾਂ ਵਿੱਚ ਜਦੋਂ ਤੁਸੀਂ ਹਿੱਸਾ ਲਿਆ, ਤੁਸੀਂ ਕੌਮਾਂਤਰੀ ਪੱਧਰ ਉੱਤੇ ਗਏ ਹੋ, ਕੀ ਫਰਕ ਤੁਸੀਂ ਮਹਿਸੂਸ ਕੀਤਾ ਬਾਹਰਲੇ ਦੇਸ਼ਾਂ ਦੀਆਂ ਸਹੂਲਤਾਂ ਵਿੱਚ, ਉਹਨਾਂ ਦੇ ਐਥਲੀਟਾਂ ਵਿੱਚ, ਉਹਨਾਂ ਦੀ ਤਿਆਰੀ, ਉਹਨਾਂ ਦੇ ਸਾਜ਼ੋ ਸਮਾਨ ਤੇ ਸਾਡੇ ਇੱਧਰਲੇ ਹਾਲਾਤ ਦੇ ਵਿੱਚ?
ਹਾਂਜੀ ਹਾਂਜੀ, ਦੇਖੋ ਜੀ, ਆਪਣੇ ਉੱਥੇ ਮੈਂ ਗਿਆ ਅਤੇ ਉੱਥੇ ਜਿਹੜਾ ਇੱਕ ਤਾਂ ਸਹੂਲਤਾਂ ਉੱਥੇ ਬਹੁਤ ਆਪਣੇ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਆ। ਉਹ ਛੋਟੇ, ਆਪਾਂ ਉੱਪਰਲੇ ਲੈਵਲ ਤੋਂ ਸੋਚਦੇ ਹਾਂ, ਉਹ ਬਿਲਕੁਲ ਛੋਟੇ ਲੈਵਲ ਤੋਂ ਸੋਚਦੇ ਆ।
ਜੀ। ਜੀ।
ਠੀਕ ਹੈ ਜੀ। ਮੈਨੂੰ ਉੱਥੇ ਮੈਂ ਫਰਾਂਸ ਗਿਆ ਸੀਗਾ ਤਾਂ ਮੈਨੂੰ ਨਾ ਇਟਲੀ ਜਾਣ ਦਾ ਉੱਥੇ ਮੇਰੇ ਬ੍ਰਦਰ ਸੀਗਾ ਮੇਰਾ, ਉਹ ਇਟਲੀ ਰਹਿੰਦਾ ਸੀ। ਉਹ ਮੈਨੂੰ ਕਹਿੰਦਾ ਜੇ ਹੈਗਾ ਟਾਈਮ ਤਾਂ ਬਾਰਡਰ ਲੱਗਦਾ, ਤੁਸੀਂ ਇੱਧਰ ਨੂੰ ਆ ਜਾਓ।
ਜੀ।
ਅਤੇ ਮੈਂ ਉਹਦੇ ਕੋਲ ਚਲ ਗਿਆ। ਉੱਥੇ ਜਾ ਕੇ ਮੈਂ ਦੇਖਿਆ ਵੀ ਉਹ ਇੱਕ ਪਿੰਡ 'ਚ ਰਹਿੰਦੇ ਸੀਗੇ, ਇੱਕ ਪਿੰਡ ਵਿੱਚ ਰਹਿੰਦੇ ਸੀਗੇ।
ਹੂੰ।
ਅਤੇ ਮੈਨੂੰ ਕਹਿੰਦਾ ਭਾਜੀ ਆਪਾਂ ਇੱਦਾਂ ਕਰਦੇ, ਆਪਾਂ ਨਾ ਗੇੜੀ ਲਾ ਕੇ ਆਉਂਦੇ ਹਾਂ, ਆਪਾਂ ਪਾਰਕ ਦੇਖ ਕੇ ਆਉਂਦੇ ਹਾਂ। ਮੈਂ ਕਿਹਾ ਚਲੋ।
ਜੀ। ਜੀ।
ਅਸੀਂ ਪਾਰਕ ਦੇਖਣ ਚਲੇ ਗਏ। ਉਹਨਾਂ ਦੇ ਪਿੰਡ ਦਾ ਜਿਹੜਾ ਪਾਰਕ ਆ ਨਾ, ਉਹਦੇ ਵਿੱਚ ਇੰਨੀਆਂ ਵਧੀਆ ਗਰਾਊਂਡਾਂ ਕਿ ਆਪਣੇ ਇੱਥੇ ਕਿਤੇ ਚੰਗੇ ਸ਼ਹਿਰ 'ਚ ਵੀ ਗਰਾਊਂਡਾਂ ਨਹੀਂ ਉੱਦਾਂ ਦੀਆਂ ਹੋਣੀਆਂ।
ਹੂੰ। ਅੱਛਾ ਜੀ। ਅੱਛਾ ਜੀ।
ਹਰ ਉੱਥੇ ਫੁੱਟਬਾਲ ਦੀ ਗਰਾਊਂਡ, ਇੰਡੋਰ ਸਟੇਡੀਅਮ, ਉੱਥੇ ਆਊਟਡੋਰ ਗਰਾਊਂਡਾਂ, ਇੰਡੋਰ ਸਟੇਡੀਅਮ, ਇੰਡੋਰ ਗਰਾਊਂਡਾਂ ਜਿਹੜੀਆਂ ਹੈਗੀਆਂ ਇੰਨੀਆਂ ਵਧੀਆ। ਅਤੇ ਕਿਉਂ ਨਾ ਬੱਚਾ ਜਿਹੜਾ ਉਹਨਾਂ ਦਾ ਅੱਗੇ ਨਿਕਲੂਗਾ ਪਹਿਲਾਂ ਉਹਨੂੰ ਸ਼ੁਰੂ ਤੋਂ ਉਹਨੂੰ ਜਿਹੜਾ ਉਹਦਾ ਸਹੂਲਤ ਹੀ ਉਹੋ ਜਿਹੀ ਮਿਲਦੀ ਆ ਵੀ ਉਹ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਉਹ ਅਗਾਂਹ ਜਾ ਸਕੇ, ਉਹ ਕਾਮਯਾਬ ਹੋ ਸਕੇ।
ਬਿਲਕੁਲ। ਕਾਮਯਾਬ ਹੋ ਗਏ। ਜੀ ਜੀ ਜੀ।
ਸਾਡੇ ਹੁਣ ਪਿੰਡ ਆ ਲਾ ਲਓ ਕਰਦੇ ਹੋ ਸਾਨੂੰ, ਮੈਂ ਚਲੋ ਠੀਕ ਆ, ਮੈਂ ਨਿਕਲ ਗਿਆ, ਬਾਹਰ ਆ ਗਿਆ।
ਹੂੰ।
ਹੁਣ ਸਾਡੇ ਪਿੰਡ ਕਈ ਬੱਚੇ ਮੇਰੇ ਤੋਂ ਵੀ ਚੰਗੇ ਹੋ ਸਕਦੇ ਆ, ਪਰ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਕਿਸੇ ਪਾਸੇ ਜਾਣ ਦਾ, ਕਿਉਂਕਿ ਆਪਾਂ ਪੜ੍ਹਦੇ ਸੀਗੇ।
ਹੂੰ, ਬਿਲਕੁਲ। ਮੌਕਾ ਜੀ।
ਕਈ ਬੱਚੇ ਤਾਂ ਹੁਣ ਨਹੀਂ ਪੜ੍ਹਦੇ, ਚਲੋ ਉਹਨਾਂ ਦੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਉਹਨਾਂ ਨੂੰ ਅਗਾਂਹ ਮੌਕਾ ਨਹੀਂ ਮਿਲਦਾ। ਪੜ੍ਹਦੇ ਅਸੀਂ ਪੜ੍ਹਦੇ ਸੀਗੇ, ਅਸੀਂ ਅਗਾਂਹ ਸਕੂਲ ਨੈਸ਼ਨਲ ਲੜ ਲਈ ਜਾਂ ਅੱਗੇ ਅਗਾਂਹ ਚਲੇ ਗਏ।
ਜੀ।
ਆਪਾਂ ਨੂੰ ਚਾਹੀਦਾ ਵੀ ਆਪਾਂ ਛੋਟੇ ਲੈਵਲ ਤੋਂ ਕੋਈ ਇੱਦਾਂ ਦੇ ਕੰਪੀਟੀਸ਼ਨ ਸ਼ੁਰੂ ਕਰੀਏ ਵੀ ਜਿਹੜੇ ਬੱਚੇ ਪੜ੍ਹਦੇ ਵੀ ਨਹੀਂਗੇ ਉਹਨਾਂ ਨੂੰ ਵੀ ਮੌਕਾ ਮਿਲੇ।
ਜੀ। ਹੂੰ।
ਤੁਸੀਂ ਫੁੱਟਬਾਲ ਦੇ ਵੀ ਦੇਖਿਆ ਹੋਣਾ ਇੰਟਰਨੈਸ਼ਨਲ ਤੇ ਕਿ ਝੁੱਗੀਆਂ ਵਿੱਚੋਂ ਨਿਕਲ ਕੇ ਉਹ ਕਿੰਨੇ ਵਧੀਆ ਪਲੇਅਰ ਬਣੇ ਆ।
ਬਿਲਕੁਲ ਬਿਲਕੁਲ।
ਆਪਾਂ ਨੂੰ ਇਹ ਸੋਚ ਆਪਣੀ ਵੀ ਜੇ ਉਹ ਸਾਡਾ ਲੈਵਲ ਆਪਾਂ ਬਾਹਰਲੇ ਜੇ ਬਣਨਾ ਤਾਂ ਸਾਨੂੰ ਥੱਲੜੇ ਲੈਵਲ ਤੋਂ ਚੱਕਣਾ ਪੈਣਾ ਆ।
ਜੀ, ਬਹੁਤ ਜ਼ਰੂਰੀ ਗੱਲ ਤੁਸੀਂ ਕੀਤੀ। ਤੁਸੀਂ ਪਹਿਲਾਂ ਜ਼ਿਕਰ ਵੀ ਕੀਤਾ ਸੀ ਕਿ ਤੁਸੀਂ ਜਦੋਂ ਖੇਡਾਂ ਵੱਲ ਆਏ ਹੋ, ਖੇਤਾਂ ਵਿੱਚੋਂ ਖੇਡਣਾ ਸ਼ੁਰੂ ਕੀਤਾ, ਜਦੋਂ ਖੇਤ ਵਿਹਲੇ ਹੁੰਦੇ ਸੀ। ਹੁਣ ਤਾਂ ਖੇਤ ਵੀ ਬਹੁਤ ਘਟਦੇ ਜਾ ਰਹੇ ਆ, ਜ਼ਮੀਨ ਖੁੱਲ੍ਹੀ ਬਹੁਤ ਘਟਦੀ ਜਾ ਰਹੀ, ਬੱਚਿਆਂ ਲਈ ਖੇਡਣ ਦੀ ਥਾਂ ਹੋਰ ਘਟ ਗਈ ਹੈ।
ਹਾਂਜੀ, ਖੇਤ ਹੁਣ
ਬੜਾ ਜ਼ਰੂਰੀ ਨੁਕਤਾ ਹੈ ਕਿ ਥਾਂ ਅਤੇ ਸਹੂਲਤਾਂ ਦੋਵੇਂ ਬੱਚਿਆਂ ਨੂੰ ਮਿਲਣੀਆਂ ਜ਼ਰੂਰੀ ਹੈ।
ਹਾਂਜੀ ਬਿਲਕੁਲ ਜੀ, ਮਿਲਣੀਆਂ ਜ਼ਰੂਰੀ ਹੈ।
ਅਤੇ ਆਪਾਂ ਸ਼ੁਰੂ ਵਿੱਚ ਜ਼ਿਕਰ ਕੀਤਾ ਸੀ ਇਸ ਗੱਲ ਦਾ ਵੀ ਤੁਸੀਂ ਵੱਖ-ਵੱਖ ਖੇਡਾਂ ਨਾਲ ਜੁੜੇ ਰਹੇ ਹੋ। ਆਪਾਂ ਫੁੱਟਬਾਲ ਦੀ ਵੀ ਗੱਲ ਕਰ ਲਈ, ਐਥਲੈਟਿਕਸ ਦੀ ਵੀ ਗੱਲ ਕਰ ਲਈ, ਹੁਣ ਆਈਏ ਹੋਰ ਖੇਡ ਵੱਲ ਜਿਹਦੇ ਨਾਲ ਤੁਹਾਡਾ ਨਾਤਾ ਅੱਗੇ ਜਾ ਕੇ ਜੁੜਿਆ, ਬੈਡਮਿੰਟਨ ਦੀ ਖੇਡ।
ਹਾਂਜੀ,
ਬੈਡਮਿੰਟਨ ਵੱਲ ਕਿਵੇਂ ਆਉਣਾ ਹੋਇਆ?
ਬੈਡਮਿੰਟਨ ਤਾਂ ਕਿ ਮੈਂ ਦਫ਼ਤਰ ਵਿੱਚ ਕੰਮ ਕਰਦੇ ਕਰਦੇ ਕਈ ਵਾਰ ਸਾਡੇ ਨਾ ਉੱਥੇ ਸਟੇਡੀਅਮ ਬਣਿਆ, ਪੀਪੀ ਇੰਡੋਰ ਸਟੇਡੀਅਮ, ਉੱਥੇ ਅਫਸਰ ਸਾਹਿਬਾਨ ਖੇਲਣ ਆਉਂਦੇ ਸੀ ਜਾਂ ਉਹਨਾਂ ਦੇ ਬੱਚੇ ਖੇਲਣ ਆਉਂਦੇ ਸੀਗੇ।
ਹਾਂਜੀ। ਜੀ।
ਅਤੇ ਸਾਡੇ ਇੱਕ DI ਸਾਹਿਬ ਰਿਟਾਇਰ ਹੋ ਗਏ ਹੁਣ, ਉੱਪਲ ਸਾਹਿਬ, ਉਹ ਖੇਲਣ ਆਉਂਦੇ ਸੀ। ਉਹਨਾਂ ਜੋ RTC ਵਿੱਚ ਲੱਗੇ ਸੀਗੇ ਉਹ, ਅਤੇ ਅਫਸਰ ਅਤੇ ਉਹਨਾਂ ਦੇ ਬੱਚੇ RTC ਵਿੱਚ, ਉਹਨਾਂ ਨੇ ਵੀ ਦੇਖਣਾ ਵੀ ਚੰਗੇ ਬੱਚੇ ਜਿਹੜੇ ਕੋਲ ਆਉਂਦੇ ਆ, ਉਹ ਪੁੱਛਣਾ ਉਹਨਾਂ ਬੈਡਮਿੰਟਨ ਕੋਈ ਖੇਲਦਾ ਆ, ਅਤੇ ਉਹਨਾਂ ਨੇ ਫਿਰ ਉਹਨੂੰ ਨਾਲ ਲੈ ਕੇ ਉੱਥੇ ਆਉਣਾ ਖੇਲਣ।
ਹਾਂਜੀ।
ਇੱਕ ਦਿਨ ਉਹਨਾਂ ਦਾ ਕੋਈ ਬੰਦੇ ਘੱਟ ਸੀਗੇ ਅਤੇ ਮੈਨੂੰ ਕਹਿੰਦੇ ਯਾਰ ਕੋਈ ਬੰਦਾ ਘੱਟ, ਖੇਲਣਾ ਕਿੱਦਾਂ?
ਜੀ।
ਅਤੇ ਮੈਨੂੰ ਉਹਨਾਂ ਨੇ ਕਹਿੰਦੇ ਆ ਯਾਰ ਆਪਣੇ ਨਾ, ਫਿਰ ਉਹਨਾਂ ਨੇ ਮੁੰਡਾ ਭੇਜਿਆ ਵੀ ਉੱਥੇ ਹੈਗਾ ਤਾਂ ਉਹਨੂੰ ਕਹ ਆ ਜਾ, ਉੱਥੇ ਖੜ੍ਹ ਜਾ ਆ ਕੇ ਵਿੱਚ।
ਹਾਂਜੀ।
ਅਤੇ ਮੈਂ ਗਿਆ ਅਤੇ ਮੈਨੂੰ ਦੱਸ, ਮੈਂ ਬੈਡਮਿੰਟਨ ਸਾਡੇ ਫਾਦਰ ਅਸੀਂ ਨਾ ਘਰ ਆਪਣੇ ਨੈੱਟ ਲਾਇਆ ਹੁੰਦਾ, ਇਹ ਛੋਟੇ ਹੁੰਦੇ ਤੋਂ ਮੈਂ ਜਦੋਂ ਪੰਜਵੀਂ ਛੇਵੀਂ 'ਚ ਪੜ੍ਹਦੇ ਹੁੰਦੇ ਸੀ, ਘਰ ਸਾਨੂੰ ਫਾਦਰ ਸਾਹਿਬ ਸਾਡੇ ਮਾੜਾ ਮੋਟਾ ਖਿਲਾਉਂਦੇ ਹੁੰਦੇ ਸੀਗੇ, ਮੈਨੂੰ ਥੋੜ੍ਹੀ ਨੌਲੇਜ ਸੀਗੀ ਗੇਮ ਦੀ।
ਜੀ। ਜੀ।
ਅਤੇ ਜਦੋਂ ਮੈਂ ਉਹਨਾਂ ਨੇ ਖੇਲਿਆ ਅਤੇ ਉਹਨਾਂ ਨੇ ਦੇਖਿਆ ਵੀ ਇਹ ਤਾਂ ਵੀ ਪਹਿਲੇ ਦਿਨ ਹੀ ਖੇਲਣਾ ਵੀ ਤਾਂ ਠੀਕ ਖੇਲਦਾ। ਫਿਰ ਮੈਨੂੰ ਉਹਨਾਂ ਨੇ, ਫਿਰ ਮੈਂ ਦੋ ਚਾਰ ਹਫ਼ਤਾ ਇੱਕ ਮੈਂ ਫਿਰ ਗਿਆ ਨਹੀਂ ਖੇਲਣ।
ਹੂੰ।
ਫਿਰ ਉਹਨਾਂ ਨੇ ਮੈਨੂੰ ਫਿਰ ਸਪੈਸ਼ਲ ਸੱਦਿਆ ਵਾ, ਕਹਿੰਦੇ ਉਹਨੂੰ ਬੁਲਾ ਕੇ ਲੈ ਕੇ ਆਓ।
ਜੀ। ਹੂੰ।
ਅਤੇ ਕਹਿੰਦੇ ਯਾਰ ਤੂੰ ਆਉਂਦਾ ਨਹੀਂ ਖੇਲਣ? ਮੈਂ ਕਿਹਾ ਸਰ ਵੀ ਤੁਸੀਂ ਖੇਲੋ, ਮੈਂ ਤਾਂ ਨਹੀਂ ਇੰਨਾ ਨਹੀਂ। ਕਹਿੰਦੇ ਤੂੰ ਵਧੀਆ ਖੇਲਦਾ, ਤੂੰ ਹੋਰ ਵੀ ਆਇਆ ਕਰ, ਡੇਲੀ ਆਇਆ ਕਰ।
ਹੂੰ। ਜੀ।
ਉਹ ਫਿਰ ਮੈਂ ਡੇਲੀ ਜਾਣ ਲੱਗ ਪਿਆ, ਮੇਰਾ ਰੁਝਾਨ ਜਿਹੜਾ ਫਿਰ ਬੈਡਮਿੰਟਨ ਵੱਲ ਜ਼ਿਆਦਾ ਪੈ ਗਿਆ। ਫਿਰ ਫੁੱਟਬਾਲ, ਫਿਰ ਮੈਂ ਫੁੱਟਬਾਲ ਦੀ ਇਹ ਹਿਸਾਬ ਨਾਲ ਹੁਣ ਫਿਰ ਇੰਜਰੀ ਆਉਣ ਲੱਗ ਪਈ।
ਜੀ। ਜੀ।
ਫਿਰ ਮੈਂ ਥੋੜ੍ਹਾ ਵੀ ਕਿਹਾ ਚਲੋ ਠੀਕ ਆ, ਗੇਮ ਵਧੀਆ, ਨਾਲੇ ਇੰਡੋਰ ਆ, ਮੀਂਹ ਹਨੇਰੀ 'ਚ ਵੀ ਆਪਾਂ ਖੇਲ ਸਕਦੇ ਹਾਂ।
ਹੂੰ।
ਉੱਥੋਂ ਵੀ ਮੇਰਾ ਬੈਡਮਿੰਟਨ ਵੱਲ ਨੂੰ ਝੁਕਾਅ ਜ਼ਿਆਦਾ ਪੈ ਗਿਆ।
ਜੀ। ਸੋ ਇੱਥੇ ਇਹ ਵੀ ਨੁਕਤਾ ਆਪਾਂ ਲੈ ਸਕਦੇ ਹਾਂ, ਇਹਦੀ ਗੱਲ ਕਰ ਸਕਦੇ ਹਾਂ ਕਿ ਜਿਵੇਂ ਜ਼ਿਕਰ ਕੀਤਾ ਆਪਾਂ ਐਥਲੈਟਿਕਸ ਅਤੇ ਫੁੱਟਬਾਲ ਦਾ, ਇੱਕ ਉਮਰ ਹੱਦ ਤੋਂ ਬਾਅਦ ਇਹ ਖੇਡਾਂ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ, ਅਤੇ ਜਿਹੜੀ ਬੈਡਮਿੰਟਨ ਆ ਇਹਨਾਂ ਦੋਹਾਂ ਦੇ ਮੁਕਾਬਲੇ ਥੋੜ੍ਹਾ ਉਮਰ ਦਰਾਜ਼ ਹੋਣ 'ਤੇ ਵੀ ਖੇਡੀ ਜਾ ਸਕਦੀ ਹੈ।
ਹਾਂਜੀ ਹਾਂਜੀ, ਥੋੜ੍ਹੀਆਂ ਔਖੀਆਂ ਔਖੀਆਂ ਹੋ ਜਾਂਦੀਆਂ। ਹਾਂਜੀ, ਖੇਡੀ ਜਾ ਸਕਦੀ ਹੈ ਬਿਲਕੁਲ। ਜਿੱਦਾਂ ਸਾਡੇ ਹੁਣ ਮੇਰੀ ਹੁਣ ਤਾਂ 53 54 ਏਜ ਹੋ ਗਈ ਆ।
ਜੀ।
ਇਹਦੇ ਵਿੱਚ ਕੰਪੀਟੀਸ਼ਨ ਜਿਹੜੇ ਆ ਆਪਣੇ, ਹੁਣ ਕੰਪੀਟੀਸ਼ਨ ਵੀ ਬਹੁਤ ਹੋਣ ਲੱਗ ਪਿਆ, ਏਜ ਵਾਈਜ਼ ਗਰੁੱਪ ਵਾਈਜ਼ ਵੀ ਹੁੰਦੇ ਆ।
ਜੀ।
ਸਾਡੇ ਹੁਣ ਸਰਬ ਭਾਰਤੀ ਪੁਲਿਸ ਖੇਡਾਂ ਆ, ਹੁਣ ਉਹ ਸਾਡੇ ਪਹਿਲਾਂ ਆਫਿਸਰ ਸਮਾਨ ਖੇਲਣ ਜਾਂਦੇ ਸੀਗੇ ਅਤੇ ਹੁਣ ਕਾਂਸਟੇਬਲ ਲੈਵਲ ਤੋਂ ਵੀ ਉਹ ਸ਼ੁਰੂ ਹੋ ਗਈਆਂ।
ਹੂੰ। ਜੀ।
ਇਸ ਕਰਕੇ ਮੈਂ ਫਿਰ ਉਹਨੂੰ ਥੋੜ੍ਹਾ ਜਿਹਾ ਉਹ ਕਿਹਾ ਵੀ ਇਹਨੂੰ ਥੋੜ੍ਹਾ ਜਿਹਾ ਹੁਣ ਇਹਨੂੰ ਹੋਰ ਵੀ ਮਿਹਨਤ ਕਰੀਏ।
ਜੀ।
ਫਿਰ ਸਪੈਸ਼ਲੀ ਮੈਂ ਕੋਚਿੰਗ ਥੋੜ੍ਹੀ ਲਈ, ਫਿਰ ਥੋੜ੍ਹੀ ਉਹਦੇ ਨਾਲ ਫਿਰ ਸਰਬ ਭਾਰਤੀ ਪੁਲਿਸ ਖੇਡਾਂ 'ਚ ਇਹ 'ਚ ਵੀ ਮੈਡਲ ਜਿੱਤਿਆ ਮੈਂ।
ਜੀ। ਅੱਛਾ ਜੀ।
ਪੁਲਿਸ ਸਾਡੀਆਂ ਖੇਡਾਂ ਹੁੰਦੀਆਂ, ਉਹਦੇ 'ਚ ਮੈਂ 50 ਪਲੱਸ ਵੀ ਚੰਡੀਗੜ੍ਹ ਸਾਡੇ ਹੋਈ ਸੀ 2 ਸਾਲ ਪਹਿਲਾਂ, ਉਹ 'ਚ ਵੀ ਮੈਂ ਮੈਡਲ ਪ੍ਰਾਪਤ ਕੀਤਾ।
ਜੀ। ਜੀ।
ਵਧੀਆ ਵਧੀਆ ਸਫ਼ਰ ਰਿਹਾ ਉਹਦਾ ਵੀ।
ਜੀ। ਸੋ ਮਾਸਟਰਸ ਖੇਡਾਂ ਜਿਹੜੀਆਂ ਨੇ ਉਹਨਾਂ ਵਿੱਚ ਵੀ ਕਾਫੀ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ। ਗੱਲ ਸਿਰਫ ਇੰਨੀ ਕਿ ਖੇਡਾਂ ਨਾਲ ਜੁੜੇ ਰਹਿਣਾ ਪੈਂਦਾ ਅਤੇ ਇਹ ਨਹੀਂ ਕਿ ਨਾਤਾ ਤੋੜ ਕੇ ਦੁਬਾਰਾ ਫਿਰ ਜੋੜਨਾ ਮੁਸ਼ਕਿਲ ਹੋ ਜਾਂਦਾ।
ਜੁੜੇ ਰਹਿਣਾ, ਬਿਲਕੁਲ ਬਿਲਕੁਲ ਜੀ।
ਸੋ ਲਗਾਤਾਰਤਾ ਵੀ ਇਹਦੇ ਵਿੱਚ ਜ਼ਰੂਰੀ ਹੈ।
ਹਾਂਜੀ, ਬਿਲਕੁਲ ਜੀ।
ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਖੇਡਾਂ ਦੀ, ਖਿਡਾਰੀਆਂ ਦੀ, ਤੁਸੀਂ ਆਪਣਾ ਵੀ ਸਫ਼ਰ ਦੱਸਿਆ, ਇੱਕ ਖਿਡਾਰੀ ਨੇ ਜੇਕਰ ਕਾਮਯਾਬ ਹੋਣਾ ਤਾਂ ਉਹਦੇ ਪਿੱਛੇ ਪਰਿਵਾਰ ਦਾ ਸਮਰਥਨ ਤੇ ਪਰਿਵਾਰ ਦਾ ਨਾਲ ਖੜ੍ਹਨਾ ਕਿੰਨਾ ਕੁ ਜ਼ਰੂਰੀ ਹੈ, ਤੁਸੀਂ ਕਿੰਨਾ ਕੁ ਇਹਨੂੰ ਅਹਿਮੀਅਤ ਦਿੰਦੇ ਹੋ?
ਹਾਂਜੀ, ਬਿਲਕੁਲ ਜੀ। ਦੇਖੋ ਜੀ, ਬੱਚਾ ਜਦੋਂ ਸਭ ਤੋਂ ਪਹਿਲਾਂ ਤਾਂ ਪਰਿਵਾਰ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਉਹਨੂੰ ਬੱਚੇ ਨੂੰ ਸਪੋਰਟਸ ਕਰਾਉਣ ਵਾਸਤੇ, ਕਿਉਂਕਿ ਜਦ ਬੱਚੇ ਦਾ ਲਗਾਅ ਆ ਕਿਸੇ ਗੇਮ ਵੱਲ, ਝੁਕਾਅ ਆ ਉਹਦਾ ਹੈਗਾ ਆ, ਅਤੇ ਜੇ ਅਸੀਂ ਉਹਨੂੰ ਮਨਾ ਕਰੀਏ ਨਹੀਂ ਤੂੰ ਨਹੀਂ ਕਰਨਾ, ਨਹੀਂ ਕਰਨਾ, ਉਹ ਨਹੀਂ ਕਾਮਯਾਬ ਨਹੀਂ ਹੋ ਸਕਦਾ।
ਹਾਂਜੀ। ਹੂੰ। ਜੀ।
ਸਭ ਤੋਂ ਪਹਿਲਾਂ ਤਾਂ ਪੇਰੈਂਟਸ ਜਿਹੜਾ ਉਹਨੂੰ ਕਹਿਣ ਵੀ ਤੁਸੀਂ ਆਹ ਗੇਮ ਗਰਾਊਂਡ 'ਚ ਉਹਨੂੰ ਰੋਕਣ ਨਾ ਜਾਣ ਦਿਓ।
ਹੂੰ।
ਅਤੇ ਸਾਨੂੰ ਵੀ ਜਦੋਂ ਸਾਡੇ ਫਾਦਰ ਸਾਹਿਬ ਨੇ ਕਦੀ ਵੀ ਰੋਕਿਆ ਨਹੀਂ ਗੇਮ ਤੋਂ, ਚਲੋ ਮੈਂ ਆਪਣੀ ਛੱਡਦਾ, ਆਪਾਂ ਦੂਜਿਆਂ ਦੇ ਵੀ ਕਰਦੇ ਹਾਂ। ਅਤੇ ਪੇਰੈਂਟਸ ਨੂੰ ਇਹ ਚਾਹੀਦਾ ਵੀ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਜੇ ਗਰਾਊਂਡ ਵੱਲ ਆਪ ਲੈ ਕੇ ਜਾਣ, ਉਹਨਾਂ ਨੂੰ ਸ਼ਾਮ ਦੇ ਟਾਈਮ ਘੰਟਾ 2 ਘੰਟੇ, ਜੇ ਤੁਸੀਂ ਉਹਨੂੰ ਕੁਛ ਬਣਾਉਣਾ ਤਾਂ ਉਹਦੇ ਵਾਸਤੇ ਵੀ ਟਾਈਮ ਕੱਢਣਾ ਪੈਣਾ।
ਹਾਂਜੀ। ਜੀ। ਹੂੰ।
ਹਰ ਬੰਦੇ ਦੀ ਅੱਜ ਕੱਲ੍ਹ ਇਹ ਲੋੜ ਆ ਕਿ ਤੁਸੀਂ ਬੱਚੇ ਦੇ ਨਾਲ ਉੱਥੇ ਜਾਓ, ਠੀਕ ਹੈ ਨਾ।
ਜੀ।
ਮੈਂ ਤੁਹਾਨੂੰ ਵਿੱਚੇ ਤੁਹਾਡੇ ਬਹਿ ਕੇ ਗੱਲ ਹੋਰ ਦੱਸਦਾ ਵੀ ਮੈਂ ਬਾਹਰ ਜਦੋਂ ਗਿਆ ਤਾਂ ਉੱਥੇ ਪੇਰੈਂਟਸ ਜਿਹੜੇ ਹਰ ਹਫਤੇ ਉਹ ਗੇਮਸ ਕਰਾਉਂਦੇ ਆ।
ਹਾਂਜੀ। ਹੂੰ। ਜੀ।
ਹਰ ਹਫਤੇ ਉਹਨਾਂ ਦੇ ਪੇਰੈਂਟਸ ਜੇ ਨਹੀਂ ਆਉਂਦੇ ਨਾ, ਉਹ ਕਹਿੰਦੇ ਤੁਸੀਂ ਸਕੂਲੇ ਲੈ ਕੇ ਨਹੀਂ ਆਉਣਾ ਅੱਗੇ ਬੱਚੇ ਨੂੰ।
ਹੂੰ। ਜੀ।
ਪੇਰੈਂਟਸ ਜਿਹੜੇ ਉੱਥੇ ਨਾਲ ਉਹਨਾਂ ਨੇ ਹਫਤੇ ਗੇਮ ਕਰਾਉਣੀ ਆ, ਉਹਨਾਂ ਨੂੰ ਸੱਦਣਾ ਪੇਰੈਂਟਸ, ਫਿਰ ਪਤਾ ਲੱਗਦਾ ਸਾਡਾ ਬੱਚਾ ਆਹ ਕੀ ਚੀਜ਼ ਖੇਡਦਾ ਆ। ਫਿਰ ਉਹਨਾਂ ਬਹੁਤ ਬਹੁਤ ਜ਼ਿਆਦਾ ਵਧੀਆ ਨਾ ਲੱਗਦਾ ਫਿਰ ਜਦੋਂ ਬੱਚਾ, ਆਪਾਂ ਪੇਰੈਂਟਸ ਨਾਲ ਜਾਂਦੇ, ਬੱਚਾ ਇਕੱਲਾ ਹੀ ਖੇਲਣ ਡਿਆ, ਜਦੋਂ ਉਹ ਹੋਰ ਵੀ ਉਤਸ਼ਾਹ ਨਾਲ ਖੇਲੂਗਾ, ਮੇਰੇ ਯਾਰ ਮੇਰੇ ਫਾਦਰ ਸਾਹਿਬ ਬੈਠੇ ਆ, ਮੇਰੀ ਮਾਤਾ ਬੈਠੀ ਆ, ਵੀ ਮੈਂ ਯਾਰ ਹੋਰ ਵੀ ਵਧੀਆ ਖੇਲਾਂ।
ਹੂੰ। ਹੂੰ ਹੂੰ। ਜੀ।
ਅਤੇ ਇਹਨਾਂ ਇਸ ਕਰਕੇ ਜਿਹੜਾ ਬੱਚੇ ਦੀ ਵੀ ਚਲੋ ਲਗਨ ਹੈਗੀ ਆ, ਬੱਚੇ ਨੂੰ ਵੀ ਚਾਹੀਦਾ ਵੀ ਜੇ ਆਪਣੇ ਉਹ ਤੁਹਾਡੀ ਇੰਨੀ ਸਪੋਰਟ ਕਰ ਰਹੇ ਆ ਅਤੇ ਤੁਸੀਂ ਵੀ ਉਨੀ ਮਿਹਨਤ ਕਰੋ।
ਜੀ। ਜੀ। ਇਸ ਤੋਂ ਬਾਅਦ ਇਸ ਵੇਲੇ ਹੁਣ ਜੇਕਰ ਆਪਾਂ ਗੱਲ ਕਰੀਏ, ਮੌਜੂਦਾ ਸਮੇਂ ਤੁਸੀਂ ਕੀ ਹੋਰ ਭੂਮਿਕਾ ਨਿਭਾ ਰਹੇ ਹੋ, ਖੇਡਾਂ ਦੇ ਖੇਤਰ ਨਾਲ ਕਿਵੇਂ ਜੁੜੇ ਹੋਏ ਹੋ? ਤਿੰਨ ਖੇਡਾਂ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਵਿੱਚ ਤੁਹਾਡੀਆਂ ਪ੍ਰਾਪਤੀਆਂ ਦੀ ਵੀ ਗੱਲ ਹੋ ਗਈ। ਇਸ ਤੋਂ ਇਲਾਵਾ ਤੁਸੀਂ ਕੀ ਭੂਮਿਕਾ ਨਿਭਾ ਰਹੇ ਹੋ ਇਸ ਵੇਲੇ?
ਇਸ ਵੇਲੇ ਮੈਂ ਆਪਣੇ ਸੈਂਟਰ ਸਪੋਰਟਸ ਆ ਪੰਜਾਬ ਪੁਲਿਸ ਦਾ, ਉੱਥੇ ਸਬ ਇੰਸਪੈਕਟਰ ਆ ਮੈਂ, ਉੱਥੇ ਆਫਿਸ ਵਰਕ ਕਰ ਰਿਹਾ ਹਾਲੇ।
ਜੀ। ਜੀ।
ਅਤੇ ਉੱਥੇ ਬਸ ਫਿਰ ਤਾਂ ਖੇਡਾਂ ਨਾਲ ਜੁੜੇ ਕਰਕੇ ਹੋਣ ਕਰਕੇ ਹੀ ਆਪਾਂ ਚਲੋ ਸਾਨੂੰ ਥੋੜ੍ਹਾ ਟਾਈਮ ਮਿਲ ਜਾਂਦਾ।
ਹਾਂਜੀ।
ਚਲੋ ਡਿਊਟੀ ਵਿੱਚ ਤੁਹਾਨੂੰ ਪਤਾ ਵੀ ਇੰਨਾ ਟਾਈਮ ਨਹੀਂ ਮਿਲਦਾ।
ਹਾਂਜੀ।
ਅਸੀਂ ਚਲੋ ਸਵੇਰੇ ਜਾਂ ਸ਼ਾਮ ਨੂੰ ਦਫ਼ਤਰ ਪਹਿਲਾਂ ਟਾਈਮ ਕੱਢ ਕੇ ਆਪਣਾ ਡਿਊਟੀ ਦੇ ਨਾਲ ਨਾਲ ਆਪਣੀ ਮਿਹਨਤ ਵੀ ਕਰ ਲਈਦੀ ਹੈ, ਚਲੋ ਆਪਣੀ ਸਿਹਤ ਵੀ ਠੀਕ ਰਹਿੰਦੀ ਆ।
ਜੀ। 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 ਤੇ ਮੈਦਾਨ ਦੇ ਵਿੱਚ ਹੁਣ ਇਸ ਵੇਲੇ ਜੇਕਰ ਆਪਾਂ ਗੱਲ ਕਰੀਏ, ਤੁਸੀਂ ਕਿੰਨਾ ਸਮਾਂ ਬਤੀਤ ਕਰਦੇ ਹੋ ਕੁੱਲ ਮਿਲਾ ਕੇ? ਜੇਕਰ ਆਪਾਂ ਦੱਸਣਾ ਹੋਵੇ ਦਰਸ਼ਕਾਂ ਨੂੰ, ਇੱਕ ਮਿਸਾਲ ਦੇਣੀ ਹੋਵੇ ਕਿ ਕਿੰਨਾ ਸਮਾਂ, ਕਿੰਨਾ ਪਸੀਨਾ ਵਹਾਉਣਾ ਪੈਂਦਾ ਇੱਕ ਦਿਨ 'ਚ?
ਇੱਕ ਦਿਨ 'ਚ ਦੀ ਦੇਖੋ ਹੁਣ ਜਦੋਂ ਮੇਰੇ 'ਤੇ ਲਾ ਲਓ, ਮੈਂ ਸਵੇਰੇ ਸਵੇਰੇ ਮੈਂ 4 ਵਜੇ ਉੱਠ ਕੇ ਅਤੇ 4:30 4:45 ਵਜੇ ਮੈਂ ਗਰਾਊਂਡ ਨੂੰ ਚੱਲ ਜਾਣਾ, ਠੀਕ ਹੈ ਜੀ।
ਹੂੰ। ਜੀ।
ਉੱਥੇ ਜਾ ਕੇ ਦੋ ਤਿੰਨ ਆਪਣਾ ਜਿੰਨਾ ਵਰਕ ਕਰਨਾ ਆ, ਬੈਡਮਿੰਟਨ ਵਾਲੇ ਸਾਡੇ ਮੁੰਡੇ ਆ ਜਾਂਦੇ ਆ, ਅਸੀਂ ਬਾਹਰੋਂ ਵੀ ਜੋ ਚੰਗੇ ਪਲੇਅਰ ਆ, ਇਹ ਗੇਮ ਇੱਦਾਂ ਦੀ ਆ ਵੀ ਆਪਾਂ ਚੰਗੇ ਪਲੇਅਰਾਂ ਨਾਲ ਖੇਲਾਂਗੇ, ਇਹ 100 ਪਲੇਅਰ ਨਾਲ ਤੁਸੀਂ ਖੇਲੋਗੇ ਨਾ, ਤੁਸੀਂ 100 ਪਲੇਅਰ ਹਰ ਦਾ ਅਲੱਗ ਤੁਹਾਨੂੰ ਐਕਸਪੀਰੀਅੰਸ ਮਿਲਣਾ ਆ।
ਹੂੰ। ਹਾਂਜੀ। ਹਾਂਜੀ। ਜੀ।
ਅਸੀਂ ਵਧੀਆ ਵਧੀਆ ਪਲੇਅਰ ਸੱਦ ਕੇ ਆਪਾਂ ਜਾਂ ਆਪਾਂ ਵੀ ਚੱਲ ਜਾਈਦਾ ਆ, 1.5-2 ਘੰਟੇ ਗੇਮ ਲਾ ਕੇ ਆ ਕੇ 7:30 ਵਜੇ ਘਰ ਆ ਕੇ ਫਿਰ ਦੁਬਾਰਾ ਆਫਿਸ ਵਰਕ ਕਰਨਾ, 9 ਵਜੇ ਉੱਥੇ ਜਾਣਾ, ਦਫ਼ਤਰ ਜਾਣਾ, 5 ਵਜੇ ਤੱਕ ਫਿਰ ਦਫ਼ਤਰ ਰਹਿਣਾ, ਫਿਰ ਸ਼ਾਮ ਨੂੰ 5 ਵਜੇ ਤੋਂ ਬਾਅਦ ਵਿੱਚ ਫਿਰ ਅਸੀਂ ਆਫਿਸ ਵਰਕ ਫਿਰ ਕਿੱਟ ਲੈ ਕੇ ਫਿਰ 2-3 ਘੰਟੇ ਜਿਹੜਾ ਉਹ ਫਿਰ ਪ੍ਰੈਕਟਿਸ ਕਰਨੀ ਆ।
ਹੂੰ। ਹਾਂਜੀ। ਜੀ। ਜੀ।
ਅਤੇ ਇਸ ਕਰਕੇ ਜਿਹੜਾ ਮਿਹਨਤ ਤਾਂ ਜਿੰਨੀ ਤੁਸੀਂ ਕਰ ਲਓ ਉਨੀ ਘੱਟ ਹੀ ਆ ਜੀ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕੋਈ ਵੀ ਗੇਮ ਨੂੰ ਇੰਪਰੂਵ ਕਰਨਾ ਤੁਸੀਂ, ਤੁਹਾਨੂੰ ਉਹ ਮਿਹਨਤ ਤਾਂ ਕਰਨੀ ਪੈਣੀ ਹੈ ਜੀ।
ਹੂੰ। ਜੀ।
ਜਦੋਂ ਮਿਹਨਤ ਘਰ ਬੈਠੇ ਤਾਂ ਕੁਝ ਹੋਣਾ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ,
ਸੋ ਵੱਧ ਤੋਂ ਵੱਧ ਸਮਾਂ ਜਿਹੜਾ ਖੇਡ ਮੈਦਾਨ ਨੂੰ ਜਦੋਂ ਦਿੱਤਾ ਜਾਂਦਾ ਆ ਤਾਂ ਫਿਰ
ਦਿੱਤਾ ਜਾਂਦਾ। ਹਾਂਜੀ, ਅਤੇ ਉਹ ਫਿਰ ਤੁਹਾਡਾ ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ ਜੀ।
ਫਿਰ ਮਿਲਦਾ ਹੈ ਜੀ।
ਹਾਂਜੀ
ਅਤੇ ਇਹਦੇ ਨਾਲ ਆਪਾਂ ਜੇਕਰ ਗੱਲ ਕਰੀਏ ਕਿ ਤੁਸੀਂ ਖੇਡਾਂ ਦੇ ਖੇਤਰ ਨਾਲ ਜੁੜੇ ਹੋ, ਆਲੇ ਦੁਆਲੇ ਵੀ ਵੇਖਦੇ ਹੋ ਕਿ ਇਸ ਵੇਲੇ ਮਾਹੌਲ ਆ, ਨੌਜਵਾਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਆ ਰਹੇ ਆ ਖੇਡਾਂ ਵੱਲ?
ਹਾਂਜੀ
ਜਿਹੜੀਆਂ ਖੇਡਾਂ ਨਾਲ ਤੁਸੀਂ ਜੁੜੇ ਰਹੇ ਹੋ, ਐਥਲੈਟਿਕਸ ਦੀ ਗੱਲ ਹੋ ਗਈ, ਫੁੱਟਬਾਲ ਦੀ ਗੱਲ ਹੋ ਗਈ, ਬੈਡਮਿੰਟਨ ਦੀ ਗੱਲ ਹੋ ਗਈ, ਇਹਨਾਂ ਤਿੰਨਾਂ ਦੇ ਨਾਲ ਨਾਲ ਬਾਕੀ ਖੇਡਾਂ ਦੀ ਜੇਕਰ ਆਪਾਂ ਸਮੁੱਚੀ ਗੱਲ ਕਰੀਏ ਤਾਂ ਬੱਚੇ ਨੌਜਵਾਨ ਆ ਰਹੇ ਆ ਨਾ ਖੇਡਾਂ ਵੱਲ, ਅਤੇ ਕਿਹੋ ਜਿਹਾ ਰੁਝਾਨ ਤੁਸੀਂ ਵੇਖਦੇ ਹੋ ਖਾਸ ਕਰ ਆਉਣ ਵਾਲੇ ਸਮੇਂ ਨੂੰ ਲੈ ਕੇ?
ਹਾਂਜੀ। ਦੇਖੋ ਜੀ, ਅੱਜ ਕੱਲ੍ਹ ਤਾਂ ਜਿੱਦਾਂ ਕ੍ਰਿਕਟ ਬੱਚੇ ਜ਼ਿਆਦਾ IPL ਚੱਲਦੀ ਆ, ਉਹ ਬੜਾ ਇੱਕ ਵਧੀਆ ਕਬੱਡੀ ਦਾ ਇੱਕ ਇਹਨੇ ਲੀਗ ਸ਼ੁਰੂ ਕੀਤੀ ਸੀ, ਉਹ ਕੀਤੀ ਆ।
ਹਾਂਜੀ ਹਾਂਜੀ।
ਕਬੱਡੀ ਵਾਲੇ ਵੀ ਥੋੜ੍ਹੇ ਬੱਚੇ ਹੁਣ ਜ਼ਿਆਦਾ ਜਾ ਰਹੇ, ਕਿਉਂਕਿ ਅੱਜ ਕੱਲ੍ਹ ਪੈਸਾ ਮਿਲਦਾ ਆ।
ਜੀ।
ਅਤੇ ਆਪਾਂ ਛੋਟੇ ਲੈਵਲ ਤੋਂ ਜੇ ਗੱਲ ਕਰੀਏ, ਛੋਟੇ ਲੈਵਲ ਤੋਂ ਜਦੋਂ ਆਪਾਂ ਪਿੰਡਾਂ ਦੇ ਵਿੱਚ ਇੱਦਾਂ ਦੀ ਕੋਈ ਛੋਟੇ ਕੰਪੀਟੀਸ਼ਨ ਕਰਵਾਈਏ, ਚਲੋ ਕੋਈ ਬੱਚੇ ਜਿਹੜੇ ਆਉਣ ਉਹਨਾਂ ਨੂੰ ਕੋਈ ਥੋੜ੍ਹਾ ਬਹੁਤਾ ਇਨਾਮ ਦੇਈਏ, ਇਨਾਮ ਦੇਵਾਂਗੇ ਉਹਨਾਂ ਨੂੰ ਥੋੜ੍ਹਾ ਆਪਣੇ ਪਿੰਡ ਲੈਵਲ 'ਤੇ।
ਹੂੰ ਹੂੰ।
ਪਹਿਲਾਂ ਸਭ ਤੋਂ ਪਹਿਲਾਂ ਗਰਾਊਂਡਾਂ, ਸਭ ਤੋਂ ਪਹਿਲਾਂ ਤਾਂ ਗਰਾਊਂਡਾਂ ਤਿਆਰ ਕਰਾਉਣ ਦੀ ਲੋੜ ਹੈ ਆਪਾਂ ਨੂੰ, ਉਸ ਲੈਵਲ ਦੀਆਂ ਗਰਾਊਂਡਾਂ ਤਿਆਰ ਕਰਵਾਓ।
ਜੀ ਜੀ ਜੀ।
ਅਤੇ ਜਦੋਂ ਫਿਰ ਤੁਸੀਂ ਬੱਚਿਆਂ ਨੂੰ ਇੱਦਾਂ ਦੀ ਕੰਪੀਟੀਸ਼ਨ ਕਰਵਾਓਗੇ ਅਤੇ ਜਿਹੜਾ ਉਹਨਾਂ ਦਾ ਰੁਝਾਨ ਆ ਆਟੋਮੈਟਿਕਲੀ ਜਿਹੜਾ ਉਹ ਤੁਹਾਨੂੰ ਅੱਗੇ ਵਧੂਗਾ, ਉਹਦਾ ਆਪਣੇ ਗੇਮਾਂ ਵੱਲ ਨੂੰ ਰੁਝਾਨ ਉਹਨਾਂ ਦਾ ਪਊਗਾ।
ਹੂੰ। ਹਾਂਜੀ। ਜੀ।
ਅਤੇ ਕਿਉਂਕਿ ਜਿਹੜਾ ਸਾਡੇ ਵਰਗੇ ਚਲੋ ਆਪਾਂ ਸ਼ਹਿਰਾਂ 'ਚ ਆ ਗਏ, ਸਾਨੂੰ ਪਤਾ ਲੱਗਿਆ ਆਹ ਗੇਮ ਹੁੰਦੀਆਂ ਆ।
ਹੂੰ।
ਪਿੰਡਾਂ ਵਿੱਚ ਤਾਂ ਇੰਨਾ ਹੈ ਨਹੀਂ ਗਾ ਨਾ, ਉਹ ਜਿਹੜਾ ਨਹੀਂ ਵੀ ਪੜ੍ਹਿਆ ਹੁੰਦਾ ਉਹਦੇ ਕੋਲ ਵੀ ਇੰਨਾ ਦੂਰ ਤੱਕ ਨਹੀਂ ਆ ਹੁੰਦਾ,
ਨਹੀਂ ਆਉਂਦਾ। ਸਮੁੱਚੀ ਗੱਲਬਾਤ ਦੌਰਾਨ ਆਪਾਂ ਵਾਰ-ਵਾਰ ਇਸ ਪਹਿਲੂ ਦਾ ਜ਼ਿਕਰ ਕੀਤਾ ਕਿ ਜਿਹੜਾ ਸਾਡਾ ਪੇਂਡੂ ਖੇਤਰ ਆ ਉਹਦੇ ਚੋਂ ਵਧੀਆ ਖਿਡਾਰੀ ਨਿਕਲਦੇ ਆ, ਹੁਨਰਮੰਦ ਖਿਡਾਰੀ ਨਿਕਲਦੇ ਆ, ਪਰ ਕਈ ਵਾਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਮੌਕਾ ਨਹੀਂ ਮਿਲਦਾ।
ਸੋ ਕੀ ਆਪਾਂ ਨੂੰ ਕਰਨਾ ਚਾਹੀਦਾ ਕਿ ਜਿਹੜਾ ਪੇਂਡੂ ਖੇਤਰ ਆ ਉਹਦੇ ਵਿੱਚੋਂ ਜਿਹੜੇ ਬੱਚੇ ਨੇ, ਖਾਸ ਕਰ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਸਹੂਲਤਾਂ ਨਹੀਂ ਮਿਲਦੀਆਂ, ਉਹਨਾਂ ਨੂੰ ਅੱਗੇ ਲਿਆਂਦਾ ਜਾ ਸਕੇ, ਇਹਦੇ ਲਈ ਉਪਰਾਲੇ ਹੋਣੇ ਜ਼ਰੂਰੀ ਨੇ। ਤੁਸੀਂ ਕੀ ਮੰਨਦੇ ਹੋ ਇਹਦੇ ਬਾਰੇ?
ਹਾਂਜੀ ਬਿਲਕੁਲ ਜੀ, ਮੈਂ ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਛੋਟੇ ਲੈਵਲ ਤੋਂ ਜੇ ਸ਼ੁਰੂ ਕਰੀਏ, ਆਪਾਂ ਬਾਹਰਲਿਆਂ ਦੇ ਮੈਡਲ, ਓਲੰਪਿਕ 'ਚੋਂ ਮੈਡਲ ਆਉਂਦੇ ਆ, ਹਰ ਗੇਮ 'ਚੋਂ ਮੈਡਲ ਆਉਂਦੇ ਆ, ਸਾਡੇ ਵੀ ਆ ਸਕਦੇ ਆ ਜੇਕਰ ਆਪਾਂ ਛੋਟੇ ਲੈਵਲ ਤੋਂ, ਇੱਕ ਪੇਂਡੂ ਲੈਵਲ ਤੋਂ।
ਹੂੰ। ਹਾਂਜੀ ਹਾਂਜੀ।
ਹੁਣ ਮੈਂ ਸਾਡੇ ਪਿੰਡ ਲਾ ਲਓ 50 ਕਿਲੋਮੀਟਰ ਜਲੰਧਰ ਤੋਂ ਆ, ਸਾਡੇ ਸਿੰਥੈਟਿਕ ਟਰੈਕ ਕਿਤੇ 50 ਕਿਲੋਮੀਟਰ 'ਤੇ ਆਉਂਦਾ, ਇੱਕ 50 ਕਿਲੋਮੀਟਰ 'ਤੇ ਆਉਂਦਾ, ਅਤੇ ਇਹੀ ਟਰੈਕ ਉੱਥੇ ਸਾਡੇ ਕਿਸੇ ਵੀ ਪਿੰਡ ਲਾ ਲਓ, ਆਪਣਾ ਮੇਰਾ ਪਿੰਡ ਨਹੀਂ, ਕਿਸੇ ਵੀ ਪਿੰਡ ਦੇ ਲਾਗੇ ਹੋਵੇ, ਤੁਹਾਨੂੰ ਬੱਚੇ ਨੂੰ 2 ਕਿਲੋਮੀਟਰ ਜਾ ਕੇ ਉੱਥੇ ਉਹੋ ਜਿਹੀ ਸਹੂਲਤ ਓਲੰਪਿਕ ਲੈਵਲ ਦੀ ਜਾਂ ਕਿਸੇ ਇੰਟਰਨੈਸ਼ਨਲ ਲੈਵਲ ਦੀ ਉਹਨੂੰ ਸਹੂਲਤ ਮਿਲ ਸਕੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤਾਂ ਬੱਚੇ ਤਾਂ ਹੀ ਅੱਗੇ ਵਧਣਗੇ। ਹੁਣ ਆਪਾਂ ਜੇ ਆਏ ਆ ਇੱਥੇ, ਅਸੀਂ ਜਿਹੜੇ ਭੱਜਦੇ ਰਹੇ ਹਾਂ, ਸਾਨੂੰ ਅਸੀਂ ਕੇਰੀ ਵਾਲੇ ਟਰੈਕ 'ਤੇ ਭੱਜਦੇ ਰਹੇ ਹਾਂ, ਅਤੇ ਹੁਣ ਇੱਥੇ ਸਿੰਥੈਟਿਕ ਟਰੈਕ ਆ।
ਜੀ। ਹੂੰ।
ਸਾਲ 2 ਸਾਲ ਦਾ ਬੰਦਾ ਜਦੋਂ ਬੱਚਾ ਇੱਥੇ ਵੀ ਆਉਂਦਾ, ਉਹ ਇੱਥੇ ਉਹਦੇ ਉਹਦੇ ਨਾਲ ਤਾਲਮੇਲ ਨਹੀਂ ਮਿਲਦਾ, ਠੀਕ ਹੈ ਨਾ।
ਨਹੀਂ ਬਣਦਾ ਜੀ।
ਇਸ ਕਰਕੇ ਜਿਹੜਾ ਛੋਟੇ ਲੈਵਲ ਤੋਂ ਜਿਹੜੇ ਬੱਚੇ ਕਰਨਾ, ਤਾਂ ਛੋਟੇ ਲੈਵਲ ਤੋਂ ਗਰਾਊਂਡਾਂ, ਕੋਚਿਸ ਮੁਹੱਈਆ ਕਰਵਾਏ ਜਾਣ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਵਿੱਚ ਅਸੀਂ ਵੀ ਜਿਹੜੇ ਆ ਓਲੰਪਿਕ 'ਤੇ ਕਵੇ ਆਪਾਂ ਜਾਈਏ, ਜੇ 10 ਬੱਚੇ ਜਾਣ ਤਾਂ ਸਾਡੇ ਘੱਟੋ ਘੱਟ 4-5 ਮੈਡਲ ਤਾਂ ਉੱਥੋਂ ਵੀ ਆ ਸਕਦੇ ਆ, ਕਿਉਂਕਿ ਛੋਟੇ ਲੈਵਲ ਤੋਂ ਹੀ ਚੁੱਕਣ ਦੀ ਜ਼ਿਆਦਾ ਲੋੜ ਆ ਸਾਨੂੰ।
ਜੀ। ਲੋੜ ਹੈ। ਤੇ ਜਾਂਦੇ ਜਾਂਦੇ ਤੁਹਾਡੇ ਕੋਲੋਂ ਇੱਕ ਗੱਲ ਜ਼ਰੂਰ ਜਾਣਨੀ ਚਾਹਾਂਗੇ, ਇੱਕ ਸੰਦੇਸ਼ ਦੇ ਰੂਪ ਵਿੱਚ। ਬਹੁਤ ਸਾਰੇ ਨੌਜਵਾਨ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ ਤੇ ਤੁਹਾਡੀਆਂ ਗੱਲਾਂ ਸੁਣ ਰਹੇ ਨੇ। ਤੁਸੀਂ ਇਸ ਉਮਰ ਤੱਕ ਵੀ ਨੌਜਵਾਨ ਉਮਰ ਤੋਂ ਸ਼ੁਰੂ ਕਰਦੇ ਆ ਖੇਡਾਂ ਨਾਲ ਲਗਾਤਾਰ ਜੁੜੇ ਰਹੇ ਹੋ। ਖੇਡਾਂ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਉਹਨਾਂ ਦੇ ਮਾਤਾ-ਪਿਤਾ ਨੂੰ, ਸਮਾਜ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਮਾਜ ਨੂੰ ਇਹ ਹੈ ਜੀ, ਪਹਿਲਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਟਾਈਮ ਦੇਣ ਛੋਟੇ ਲੈਵਲ ਤੋਂ ਹੀ, ਕਿਉਂਕਿ ਇੱਕ ਜਦੋਂ ਇਕੱਠੇ ਹੋ ਕੇ ਆਪਾਂ ਇੱਕ ਉਸ ਰੂਮ 'ਚ ਪਿਆ, ਇੱਕ ਉਸ ਰੂਮ 'ਚ ਪਿਆ ਆ, ਠੀਕ ਹੈ ਜੀ, ਆਪਾਂ ਬੱਚੇ ਨੂੰ ਆਪਾਂ ਟਾਈਮ ਹੀ ਨਹੀਂ ਦਿੰਦੇ, ਠੀਕ ਹੈ ਜੀ, ਸੰਦੇਸ਼ ਅਤੇ ਬੱਚੇ ਇਸੇ ਕਰਕੇ ਆਪਾਂ ਤੋਂ ਦੂਰ ਜਾ ਰਹੇ ਆ।
ਜੀ। ਹੂੰ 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 ਬਿਲਕੁਲ। ਹੂੰ।
ਜਦੋਂ ਆਪਾਂ ਇੱਕ ਇੱਕ ਦੂਜੇ ਨਾਲ ਮਿਲ ਵਰਤਣ ਤੱਕ, ਪਹਿਲਾਂ ਹੁੰਦੇ ਸਾਰਾ ਪਰਿਵਾਰ ਇਕੱਠਾ ਰੋਟੀ ਖਾਂਦਾ ਹੁੰਦਾ ਸੀ। ਜੇ ਅੱਜ ਕੱਲ੍ਹ 10 ਪਰਿਵਾਰ ਆ ਤਾਂ ਉਹ ਕੋਈ ਸ਼ਾਮ ਨੂੰ ਉਹਦਾ ਉੱਧਰ ਰੋਟੀ ਖਾਂਦਾ, ਉਹਦੇ ਇੱਕ ਟਾਈਮ ਹੁੰਦਾ ਸੀ ਰੋਟੀ ਦਾ, ਸਾਰਿਆਂ ਨੇ ਰੋਟੀ ਇਕੱਠੇ ਬਹਿ ਕੇ ਖਾਣੀ ਆ।
ਬਿਲਕੁਲ। ਹੂੰ। ਹਾਂਜੀ।
ਫਿਰ ਸ਼ਾਮ ਨੂੰ ਸਾਰੇ ਨਾਲੋਂ ਚਲੋ ਆਓ ਵੀ ਬੈਠੋ ਸਾਰੇ ਰੋਟੀ ਖਾਓ, ਠੀਕ ਹੈ ਨਹੀਂ। ਅਤੇ ਹੁਣ ਅਲੱਗ ਅਲੱਗ ਕਮਰਿਆਂ 'ਚ ਖਾਂਦੇ ਆ।
ਬਿਲਕੁਲ।
ਇਸੇ ਕਰਕੇ ਜਿਹੜਾ ਸੰਦੇਸ਼ ਦਾ ਇਹ ਆ ਜੀ, ਆਪਾਂ ਨੂੰ ਜਿਹੜਾ ਆਪਣੇ ਬੱਚਿਆਂ ਨੂੰ ਵੀ ਆਪਣੇ ਪੇਰੈਂਟਸ ਦਾ ਧਿਆਨ ਰੱਖੋ ਅਤੇ ਗੇਮਾਂ ਵੱਲ ਨੂੰ ਜ਼ਿਆਦਾ ਗੇਮਾਂ ਖੇਡੋ, ਗਰਾਊਂਡ 'ਚ ਜਾਓ, ਤੁਹਾਡਾ ਉਹ ਨਸ਼ਿਆਂ ਵੱਲ ਨੂੰ ਥੋੜ੍ਹਾ ਧਿਆਨ ਘੱਟ ਜਾਊਗਾ।
ਜੀ। ਸੋ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ। ਸਿਰਫ ਇੱਕ ਖੇਡ ਬਾਰੇ ਨਹੀਂ ਬਲਕਿ ਆਪਾਂ ਲਗਭਗ ਹਰੇਕ ਖੇਡ ਤੇ ਸਮੁੱਚੇ ਖੇਡ ਜਗਤ ਬਾਰੇ ਗੱਲ ਕੀਤੀ ਤੇ ਬਹੁਤ ਵਧੀਆ ਸਫ਼ਰ ਤੁਹਾਡਾ ਰਿਹਾ, ਉਹਦੇ ਲਈ ਤੁਹਾਨੂੰ ਮੁਬਾਰਕਬਾਦ ਵੀ ਹੈ ਤੇ ਆਉਣ ਵਾਲੇ ਸਮੇਂ ਲਈ ਸ਼ੁਭ ਕਾਮਨਾਵਾਂ ਵੀ, ਤੇ ਤੁਹਾਡਾ ਧੰਨਵਾਦ ਵੀ ਕਿ ਤੁਸੀਂ ਉਚੇਚੇ ਤੌਰ ਤੇ ਸਮਾਂ ਕੱਢ ਕੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਹੈ।
ਸ਼ੁਕਰੀਆ ਜੀ
ਤੁਹਾਡਾ ਬਹੁਤ ਬਹੁਤ ਧੰਨਵਾਦ
ਤੁਹਾਡਾ ਵੀ ਢਿੱਲੋਂ ਸਾਹਿਬ ਇੱਥੇ ਬੁਲਾਉਣ ਦਾ ਜੀ।
ਜੀ।